ਬਹੁਤ ਹੀ ਅੱਛਾ ਸਾਨੂੰ ਇਨਫਰਾਸਟ੍ਰਕਚਰ ਪ੍ਰੋਵਾਈਡ ਕੀਤਾ ਗਿਆ। ਹਰ ਕਲਾਸ ਵਿੱਚ ਸਾਨੂੰ ਬੈਟਰ, ਮਤਲਬ ਟੌਪ ਦੀ ਫੈਸਿਲਿਟੀ ਸਾਨੂੰ ਪ੍ਰੋਵਾਈਡ ਕੀਤੀ ਗਈ ਹੈ ਤੇ ਮੈਂ ਕਹੂੰਗੀ ਵੀ ਪ੍ਰਾਈਵੇਟ ਸਕੂਲਾਂ ਨਾਲੋਂ ਬਹੁਤ ਹੀ ਅੱਛਾ ਸਕੂਲ ਸਾਨੂੰ ਦਿੱਤਾ ਗਿਆ।
ਮੇਰੇ ਖੁਦ ਦੇ ਫਰੈਂਡਸ ਨੇ ਕਿਹਾ ਕਿ ਸੋਚ ਰਹੇ ਸੀ ਕਿ ਤੂੰ ਤਾਂ ਗੌਰਮੈਂਟ ਸਕੂਲ 'ਚ ਚਲ ਗਈ, ਪਤਾ ਨਹੀਂ ਕਿੱਦਾਂ, ਬਟ ਹੁਣ ਖੁਦ ਉਹਨਾਂ ਦੇ ਕਾਲਸ ਆਉਂਦੇ ਆ, ਉਹ ਮੇਰੇ ਤੋਂ ਪੁੱਛਦੇ ਨੇ ਕਿ ਕਿੱਦਾਂ ਐਡਮਿਸ਼ਨ ਤੂੰ ਕਿੱਦਾਂ ਕਰਵਾਈ, ਕਿੱਦਾਂ ਐਮੀਨੈਂਸ ਦਾ ਐਗਜ਼ਾਮ ਕਲੀਅਰ ਕੀਤਾ। ਸੋ ਬਹੁਤ ਪ੍ਰਾਊਡ ਹੁੰਦਾ ਇਸ ਸਕੂਲ ਵਿੱਚ ਆ ਕੇ।
ਇੱਥੇ ਸਾਨੂੰ ਟੈਨਿਸ ਕੋਰਟ ਵੀ ਹੈਗਾ ਸਾਡੇ ਸਕੂਲ 'ਚ। ਸਾਡੇ ਸਕੂਲ 'ਚ ਫੁੱਟਬਾਲ ਵੀ ਹੈ, ਬਾਸਕਟਬਾਲ ਵੀ ਹੈ ਐਂਡ ਪਲੱਸ ਇਹ ਪੰਜਾਬ ਦਾ ਪਹਿਲਾ ਸਕੂਲ ਹੈ ਜਿਹਦੇ ਵਿੱਚ ਸਵਿਮਿੰਗ ਪੂਲ ਵੀ ਦਿੱਤਾ ਗਿਆ। ਸਾਡੀ ਫਿਜ਼ੀਕਲ ਐਕਟੀਵਿਟੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਨੂੰ ਆਹ ਪਲੇਗਰਾਊਂਡਸ ਪ੍ਰੋਵਾਈਡ ਕੀਤੇ ਗਏ।
ਲੁਧਿਆਣੇ ਦੇ I think ਕੋਈ ਵੀ ਸਕੂਲ ਦੇ ਸਵਿਮਿੰਗ ਪੂਲ ਨਹੀਂ ਹੋਏਗਾ, ਬਟ ਇੱਥੇ ਸਾਨੂੰ ਉਹ ਵੀ ਪ੍ਰੋਵਾਈਡ ਕੀਤਾ ਗਿਆ ਸਰਕਾਰ ਵੱਲੋਂ। ਸਾਨੂੰ ਹਰ ਇੱਕ ਤਰ੍ਹਾਂ ਦੀ ਲੈਬ ਪ੍ਰੋਵਾਈਡ ਕੀਤੀ ਗਈ ਹੈ। ਫੋਰ ਲੈਬਸ ਹੈ, chemistry lab, physics lab and integrated lab ਹੈ, ਨਾਲ ਬਾਇਓਲੋਜੀ ਲਈ ਇੱਕ ਵੱਖ ਲੈਬ ਹੈ।
ਬਹੁਤ ਮਾਣ ਮਹਿਸੂਸ ਕੀਤਾ ਵੀ ਇੱਥੇ ਦੋ ਦੋ ਮੁੱਖ ਮੰਤਰੀ ਸਾਹਿਬਾਨ ਨੇ ਆ ਕੇ ਸਾਡੇ ਸਕੂਲ ਦਾ ਜਿਹੜਾ ਹੈ ਉਦਘਾਟਨ ਕੀਤਾ।
ਤੇ ਲੱਗਦਾ ਕਿ ਕਿੱਥੇ ਹੁਣ ਤੁਹਾਡੇ ਜੇਬ ਤੇ ਵੀ ਫਰਕ ਪਏਗਾ ਇਸ ਦਾ, ਕਿਉਂਕਿ
ਤਾਂ ਪਏਗਾ ਹੀ ਪਏਗਾ ਸਰ ਜੇਬ ਦਾ, ਪਰ ਉੱਥੇ ਲੁੱਟ ਮਾਰ ਇੰਨੀ ਹੈ ਪ੍ਰਾਈਵੇਟ ਸਕੂਲਾਂ ਦੇ ਵਿੱਚ, ਫੀਸ ਭਰਨੀ ਬੜੀ ਔਖੀ ਹੋ ਜਾਂਦੀ ਹੈ।
ਕਿੰਨੀ ਐਡਮਿਸ਼ਨ ਹੋ ਜਾਂਦੀ ਸੀ ਸਾਲ ਦੀ ਜਦੋਂ ਪੜ੍ਹਾਉਂਦੇ ਆਏ?
ਪੜ੍ਹਾਉਂਦੇ ਆ ਉੱਥੇ ਸਾਲ ਦਾ ਖਰਚਾ ਪੈ ਜਾਂਦਾ ਆਪਾਂ ਨੂੰ 30-40 ਹਜ਼ਾਰ ਦੇ ਕਰੀਬ ਪਹੁੰਚ ਹੀ ਜਾਂਦਾ ਹੈ।
30-40 ਹਜ਼ਾਰ ਰੁਪਇਆ ਫੀਸ ਦਾ?
ਹਾਂਜੀ। ਹਾਂਜੀ, ਪਹੁੰਚ ਜਾਂਦਾ ਹੈ।
ਇੱਥੇ ਤੁਹਾਨੂੰ ਪਤਾ ਕਿੰਨੀ ਫੀਸ ਹੈ?
ਇੱਥੇ 3000 ਐਡਮਿਸ਼ਨ ਆ ਸਾਲ ਦੀ ਖਾਲੀ।
3000 ਤੁਹਾਡਾ ਕੰਮ ਸਰ ਜਾਂਦਾ ਹੈ।
ਹਾਂਜੀ।
ਉਹ ਵੀ ਪਲੱਸ ਵਨ?
ਹਾਂਜੀ, ਪਲੱਸ।
ਆਪਣੇ ਇੱਕ ਸਟੈਂਡਰਡ ਮੇਨਟੇਨ ਕਰਨਾ ਤੇ ਸਟੈਂਡਰਡ ਮੇਨਟੇਨ ਕਰਕੇ ਉਹਨਾਂ ਨੂੰ ਦਿਖਾਉਣਾ ਆ ਕਿ ਅਸੀਂ ਜਿਹੜੇ ਆ ਸਰਕਾਰੀ ਸਕੂਲ ਕਿਸੇ ਪ੍ਰਾਈਵੇਟ ਸਕੂਲ ਦੇ ਨਾਲੋਂ ਘੱਟ ਨਹੀਂ, ਉਹਨਾਂ ਤੋਂ ਵੱਧ ਅਸੀਂ ਕੰਪੀਟ ਕਰਕੇ ਜਿਹੜਾ ਹੈ ਆਪਣਾ ਨਾਮ ਰੋਸ਼ਨ ਕਰਾਂਗੇ, ਸਰਕਾਰ ਦਾ ਨਾਮ ਵੀ ਰੋਸ਼ਨ ਕਰਾਂਗੇ।
ਸੋ ਹੁਣ ਫਾਈਨਲੀ ਜਿਸ ਤਰ੍ਹਾਂ ਹੁਣ ਸਕੂਲ ਆਫ ਐਮੀਨੈਂਸ ਦੇ ਕੁਝ ਬੱਚਿਆਂ ਦੇ ਨਾਲ ਗੱਲ, ਯਾਨੀ ਕਿ ਸਟੂਡੈਂਟਸ ਨਾਲ ਗੱਲ ਕਰਦੇ ਹਾਂ ਜੋ ਕਿ ਪ੍ਰਾਈਵੇਟ ਸਕੂਲ ਤੋਂ ਜਿਨ੍ਹਾਂ ਨੇ ਜੁਆਇਨਿੰਗ ਕੀਤੀ। ਅਕਸਰ ਸੋਸ਼ਲ ਮੀਡੀਆ ਤੇ ਅਸੀਂ ਇਹ ਬਹੁਤ ਜ਼ਿਆਦਾ ਦੇਖ ਰਹੇ ਸੀਗੇ ਕਿ ਪ੍ਰਾਈਵੇਟ ਸਕੂਲ ਤੋਂ ਕੁਝ ਬੱਚੇ ਆ ਰਹੇ ਸਰਕਾਰੀ ਸਕੂਲ ਤੇ, ਲੇਕਿਨ ਫਾਈਨਲੀ ਕੁਝ ਬੱਚਿਆਂ ਨਾਲ ਅਸੀਂ ਵੀ ਗੱਲ ਕਰ ਰਹੇ ਹਾਂ ਜਿਨ੍ਹਾਂ ਨੇ ਹਾਲ ਹੀ ਦੇ ਵਿੱਚ ਆਪਣੀ ਐਡਮਿਸ਼ਨ ਕੀਤੀ, ਜੋ ਕਿ ਪ੍ਰਾਈਵੇਟ ਸਕੂਲਾਂ ਤੋਂ ਆਏ ਨੇ, ਤੇ ਜਾਣਦੇ ਹਾਂ ਆਖਿਰ ਇਹਨਾਂ ਨੇ ਪ੍ਰਾਈਵੇਟ ਸਕੂਲ ਨੂੰ ਕਿਉਂ ਛੱਡਿਆ ਔਰ ਕਿਉਂ ਇਹਨਾਂ ਨੇ ਸਕੂਲ ਆਫ ਐਮੀਨੈਂਸ ਯਾਨੀ ਕਿ ਸਰਕਾਰੀ ਸਕੂਲ ਦੀ ਜੁਆਇਨਿੰਗ ਕੀਤੀ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਨਵਜੋਤ ਕੌਰ ਹੈ, ਮੈਂ 9th class ਵਿੱਚ ਪੜ੍ਹਦੀ ਹਾਂ।
ਹਾਂਜੀ।
ਸਰ, ਮੈਂ ਇਸ ਕਰਕੇ ਪ੍ਰਾਈਵੇਟ ਸਕੂਲ ਛੱਡਿਆ because ਉੱਥੇ ਮਤਲਬ ਫਸਟ ਆਫ ਆਲ ਮੈਂ ਤਾਂ ਡਿਫਰੈਂਸ਼ੀਏਟ ਕਰੂੰਗੀ ਕਿਉਂਕਿ government school are much better. ਜਿਹੜਾ ਸਾਡਾ ਪੁਰਾਣਾ ਗਵਰਨਮੈਂਟ ਸਕੂਲ ਸੀਗਾ, ਉਹਦੀ ਮਤਲਬ ਕੰਡੀਸ਼ਨ ਥੋੜ੍ਹੀ ਅੱਛੀ ਨਹੀਂ ਸੀਗੀ, but for some financial issue ਸਾਨੂੰ ਇੱਧਰ ਸ਼ਿਫਟ ਹੋਣਾ ਪਿਆ ਗਵਰਨਮੈਂਟ ਸਕੂਲ। ਅਤੇ ਹੁਣ ਮਤਲਬ ਮੈਂ 8th class ਵਿੱਚ ਸ਼ਿਫਟ ਹੋਈ ਸੀ ਅਤੇ ਇਹਨਾਂ ਨੇ ਸਾਨੂੰ ਕਿਹਾ ਸੀਗਾ, ਮਤਲਬ ਸਕੂਲ 'ਚ ਇੱਦਾਂ ਨਿਊਜ਼ ਆਈ ਸੀ ਵੀ ਹੈ ਨਾ ਸਾਡਾ ਸਕੂਲ ਸ਼ਿਫਟ ਹੋ ਜਾਏਗਾ 32 ਸੈਕਟਰ 'ਤੇ। ਸ਼ਿਫਟ ਹੁੰਦੇ ਨੂੰ 1-1.5 ਸਾਲ ਲੱਗ ਗਿਆ ਐਂਡ ਸਾਨੂੰ ਲੱਗਦਾ ਸੀਗਾ ਵੀ ਮਤਲਬ ਐਵੇਂ ਟਾਈਮ ਵੇਸਟ ਕਰ ਰਹੇ, ਸਾਨੂੰ ਕਿਉਂ ਨਹੀਂ ਉੱਧਰ ਸ਼ਿਫਟ ਕਰ ਰਹੇ। ਬਟ ਹੁਣ ਜਦੋਂ ਅਸੀਂ ਇੱਥੇ ਆ ਗਏ ਹਾਂ ਤਾਂ ਸਾਨੂੰ ਪਤਾ ਲੱਗ ਰਿਹਾ, ਲਾਈਕ ਅਸੀਂ ਦੇਖ ਰਹੇ ਹਾਂ ਵਰਥ it ਆ ਉਹ ਟਾਈਮ ਜਿਹੜਾ ਟਾਈਮ ਲੱਗਾ ਤੇ ਮਤਲਬ ਬਹੁਤ ਹੀ ਅੱਛਾ ਸਾਨੂੰ ਇਨਫਰਾਸਟਰਕਚਰ ਪ੍ਰੋਵਾਈਡ ਕੀਤਾ ਗਿਆ। ਹਰ ਕਲਾਸ ਵਿੱਚ ਸਾਨੂੰ ਬੈਟਰ, ਮਤਲਬ ਟੌਪ ਦੀ ਫੈਸਿਲਿਟੀ ਸਾਨੂੰ ਪ੍ਰੋਵਾਈਡ ਕੀਤੀ ਗਈ ਹੈ ਤੇ ਮੈਂ ਕਹੂੰਗੀ ਵੀ ਪ੍ਰਾਈਵੇਟ ਸਕੂਲਾਂ ਨਾਲੋਂ ਬਹੁਤ ਹੀ ਅੱਛਾ ਸਕੂਲ ਸਾਨੂੰ ਦਿੱਤਾ ਗਿਆ।
ਤੁਹਾਡੇ ਸਕੂਲ ਦੇ ਵਿੱਚ ਕੀ ਕੀ ਹੈਗਾ, ਫੈਸਿਲਿਟੀ ਦੀ ਗੱਲ ਕਰੀਏ ਤਾਂ?
ਫੈਸਿਲਿਟੀ ਦੀ ਗੱਲ ਕਰੀਏ, ਸਾਨੂੰ ਹਰ ਕਲਾਸਰੂਮ ਵਿੱਚ to types of board we provide ਕੀਤੇ ਗਏ ਨੇ। ਉਹਦੇ ਨਾਲ ਹੀ ਨਾਲ ਸਾਨੂੰ ਪ੍ਰੋਜੈਕਟਰ ਵੀ ਦਿੱਤਾ ਗਿਆ ਤਾਂ ਕਿ ਬੱਚਿਆਂ ਨੂੰ ਕੰਸੈਪਟਸ ਉਹਨਾਂ ਦੇ ਹੋਰ ਵਿਜ਼ਨ ਕਲੀਅਰ ਹੋਵੇ ਤੇ ਸਾਰੀ ਸਾਡੀ ਕਲਾਸਿਸ ਵੈਂਟੀਲੇਟਡ ਨੇ, ਏਅਰ ਜਾਂ ਕਹਿ ਲਓ ਨੈਚੁਰਲ ਲਾਈਟ, ਸਾਰਾ ਕੁਝ ਇੱਥੇ ਪ੍ਰੋਵਾਈਡ ਕੀਤਾ ਗਿਆ।
ਪਲੇਗਰਾਊਂਡ ਦੀ ਗੱਲ ਕਰੀਏ, ਕਿਹੜੇ ਕਿਹੜੇ ਪਲੇਗਰਾਊਂਡਸ ਨੇ ਤੁਹਾਡੇ ਸਕੂਲ?
ਇੱਥੇ ਸਾਨੂੰ ਟੈਨਿਸ ਕੋਰਟ ਵੀ ਹੈਗਾ ਸਾਡੇ ਸਕੂਲ 'ਚ। ਸਾਡੇ ਸਕੂਲ 'ਚ ਫੁੱਟਬਾਲ ਵੀ ਹੈ, ਬਾਸਕਟਬਾਲ ਵੀ ਹੈ ਐਂਡ ਪਲੱਸ ਇਹ ਪੰਜਾਬ ਦਾ ਪਹਿਲਾ ਸਕੂਲ ਹੈ ਜਿਹਦੇ ਵਿੱਚ ਸਵਿਮਿੰਗ ਪੂਲ ਵੀ ਦਿੱਤਾ ਗਿਆ। ਸਾਡੀ ਫਿਜ਼ੀਕਲ ਐਕਟੀਵਿਟੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਨੂੰ ਆਹ ਪਲੇਗਰਾਊਂਡਸ ਪ੍ਰੋਵਾਈਡ ਕੀਤੇ ਗਏ ਨੇ।
ਲੈਬਸ ਦੀ ਗੱਲ ਕਰੀਏ, ਕਿਹੜੇ ਕਿਹੜੀ ਲੈਬਸ ਨੇ?
ਸਾਡੇ ਸਕੂਲ ਵਿੱਚ ਕੈਮਿਸਟਰੀ ਲੈਬ ਹੈ, ਫਿਜ਼ਿਕਸ ਲੈਬ ਹੈ, ਇੰਟੀਗ੍ਰੇਟਿਡ ਲੈਬਸ ਨੇ। ਜਿਹੜੇ ਬੱਚੇ ਜਿਨ੍ਹਾਂ ਦਾ ਵੀ ਜਿੱਧਰ ਵੀ ਇੰਟਰਸਟ ਹੈਗਾ, ਮਤਲਬ ਸਾਡੇ ਸਕੂਲ 'ਚ ਹਰ ਫੈਸਿਲਿਟੀ, ਜਿਹੜਾ ਜਿੱਧਰ ਵੀ ਜਾਣਾ ਚਾਹੁੰਦਾ ਉਹ ਜਾ ਸਕਦਾ ਵਾ। ਇੱਦਾਂ ਉਹਨਾਂ ਨੂੰ ਕੋਈ ਬਾਹਰ ਜਾ ਕੇ ਜਾਂ ਪੈਸੇ ਖਰਚ ਕਰਕੇ ਉਹਨੂੰ ਕੋਰਸਿਸ ਲੈਣ ਦੀ ਲੋੜ ਨਹੀਂ ਹੈਗੀ। ਫ੍ਰੀ ਆਫ ਕੋਸਟ ਸਾਨੂੰ ਦਿੱਤਾ ਗਿਆ ਤੇ we are so happy and proud of our school.
ਠੀਕ ਹੈ, ਤੁਹਾਡਾ ਕੀ ਨਾਮ ਹੈ?
My name is Preeti. I read in ninth class.
ਕਿਹੜੇ ਸਕੂਲ ਪਹਿਲਾਂ ਪੜ੍ਹਦੇ ਸੀ?
मैं SN public high school में पढ़ती थी पहले और अब मैं गवर्नमेंट स्कूल में हूँ, क्योंकि पहले हमें बोलते थे कि इस स्कूल में जल्दी शिफ्ट कर दिया जाएगा, बट ये सुनते सुनते हमें 1-1.5 साल लग गया। बट हम जब यहाँ पर आ गए तो हम अपने आप में खुशी महसूस करते हैं कि देर से ही सही, बट इतना अच्छा इंफ्रास्ट्रक्चर, इतनी अच्छी को करिकुलर एक्टिविटीज़, यहाँ सब कुछ अवेलेबल है। प्ले ग्राउंड्स हैं और लैब्स हैं, bio lab, physics lab, chemistry lab, integrated labs, हर एक लैब अवेलेबल है यहाँ पर।
ठीक है, आपका क्या नाम है?
नवजोत।
कौन से स्कूल पढ़ते हो पहले?
मैं भारतीय विद्या मंदिर ਸਕੂਲ, ਹਾਂਜੀ।
ਤੇ ਕਿੱਥੇ ਸੀ ਉਹ ਸਕੂਲ?
ਉਹ ਇੱਥੇ ਚੰਡੀਗੜ੍ਹ ਰੋਡ ਤੇ।
ਤੇ ਕਿੰਨੇ ਮਤਲਬ ਸਾਲ ਦੇ ਕਿੰਨੇ ਚਾਰਜੇਸ ਹੁੰਦੇ?
1 ਲੱਖ।
1 ਲੱਖ ਤੱਕ ਸੀਗਾ?
ਹਾਂਜੀ।
ਤੇ ਹੁਣ ਕਿੰਨੇ ਹੋ ਗਏ ਨੇ ਸਕੂਲ ਦੇ ਸਾਰੇ?
ਹੁਣ ਤਾਂ ਫ੍ਰੀ ਆਫ ਕੋਸਟ ਆ।
ਮਤਲਬ ਪਹਿਲਾਂ ਪੇਰੈਂਟਸ ਮਤਲਬ 1 ਲੱਖ ਤੁਹਾਡੇ ਜਿਹੜੇ ਨੇ ਪੇ ਕਰਦੇ ਹੁੰਦੇ ਸੀ ਸਾਲ ਦਾ?
ਜੀ, ਹਾਂਜੀ।
ਤੇ ਹੁਣ ਫ੍ਰੀ ਆਫ ਕਾਸਟ ਹੈ ਟੋਟਲੀ?
ਹਾਂਜੀ।
ਤੇ ਫ੍ਰੀ ਆਫ ਕਾਸਟ ਕੀ ਕੀ ਮਿਲਦਾ ਤੁਹਾਨੂੰ?
ਸਾਨੂੰ ਇੱਥੇ ਮਤਲਬ ਪੜ੍ਹਾਈ ਕਰਨ ਦੀ ਵਧੀਆ ਮਤਲਬ ਲਾਇਬ੍ਰੇਰੀਜ਼ ਵਗੈਰਾ ਹੈਗੀਆਂ ਵਾ, ਹਨਾ, ਤੇ ਪਲੇਗਰਾਊਂਡ ਹੈਗੇ ਆ, ਸਵੀਮਿੰਗ ਪੂਲ ਹੈਗਾ ਆ। ਪਹਿਲਾਂ ਤਾਂ ਮਤਲਬ ਸਾਨੂੰ ਪਹਿਲਾਂ ਸਕੂਲ ਦੇ ਵਿੱਚ ਮਤਲਬ ਲਿਆ ਗਿਆ ਸੀਗਾ, ਉਹਦੇ ਵਿੱਚ ਮਤਲਬ ਇੰਨਾ ਕੁਝ ਸੀਗਾ ਨਹੀਂ, ਬਟ 1.5 ਸਾਲ ਤੋਂ ਬਾਅਦ ਸਾਨੂੰ ਇਹ ਵਾਲਾ ਸਕੂਲ ਮਿਲਿਆ ਹੁਣ ਜਸਟ ਤੇ।
ਖੁਸ਼ ਹੋ ਤੁਸੀਂ?
ਹਾਂਜੀ, ਬਹੁਤ ਖੁਸ਼ ਹਾਂ।
ਘਰ ਦੇ ਖੁਸ਼ ਨੇ? ਪੈਸੇ ਸੇਵਿੰਗ ਹੋ ਰਹੀ ਹੈ?
ਹਾਂਜੀ।
ਚਲੋ, ਵੈਰੀ ਨਾਈਸ। ਹਾਂਜੀ, ਤੁਹਾਡਾ ਕੀ ਨਾਮ ਹੈ?
ਈਨਾ, from plus 1 commerce class.
ਠੀਕ ਹੈ, ਪਹਿਲਾਂ ਕਿਹੜੇ ਸਕੂਲ ਪੜ੍ਹਦੇ ਸੀ?
ਪਹਿਲਾਂ ਪ੍ਰਾਈਵੇਟ ਸਕੂਲ ਡੀਸੈਂਟ ਵਿੱਚ।
ਉਹ ਕਿੱਥੇ ਹੈ?
ਉਹ ਹੈਗਾ, ਬ੍ਰਾਂਚ ਹੈ ਉਹਦੀ ਫੋਰਥ ਰਾਮਨਗਰ ਵਾਲਾ ਉਹ ਬ੍ਰਾਂਚ।
ਤੇ ਜੋ ਤੁਸੀਂ ਕਿੰਨੇ ਸਾਲ ਤੱਕ ਉੱਥੇ ਪੜ੍ਹੇ, 10th ਤੱਕ?
ਨਹੀਂ, ਮੈਂ ਵੈਸੇ ਉੱਥੇ 2 ਸਾਲ ਕੀਤੀ ਹੈ ਸਟੱਡੀ, 9th 10th। ਪਹਿਲੇ ਮੈਂ 8th ਤੱਕ ਉੱਥੇ ਵੀ ਪ੍ਰਾਈਵੇਟ ਸਕੂਲ 'ਚ ਹੀ ਪੜ੍ਹੀ ਸੀਗੀ।
ਮੈਂ ਹੁਣ ਤੱਕ ਲਗਾਤਾਰ ਪ੍ਰਾਈਵੇਟ ਸਕੂਲ ਤੇ ਪੜ੍ਹਦੇ ਆ।
ਜੀ, ਹੁਣ ਹੀ ਮੈਂ ਆਈ ਹਾਂ ਗੌਰਮੈਂਟ ਸਕੂਲ ਵਿੱਚ।
ਤੇ ਲੋਕੀ ਜਦੋਂ ਆਪਾਂ ਇੰਨਾ ਸਾਲ ਤੋਂ ਪ੍ਰਾਈਵੇਟ ਸਕੂਲ ਪੜ੍ਹਦੇ ਆ ਰਹੇ ਤੇ ਇੱਕਦਮ ਤੁਹਾਡੇ ਮਨ 'ਚ ਆਇਆ, ਪੇਰੈਂਟਸ ਦੇ ਮਨ 'ਚ ਆਇਆ ਕਿ ਤੁਹਾਨੂੰ ਹੁਣ ਸਰਕਾਰੀ ਸਕੂਲ ਪਾ ਦੇਣਾ ਚਾਹੀਏ?
ਜੇ ਮੈਂ ਆਪਣਾ ਐਕਸਪੀਰੀਅੰਸ ਦੱਸਾਂ ਤਾਂ ਪਹਿਲੇ ਮੈਨੂੰ ਲੱਗਦਾ ਸੀਗਾ ਗੌਰਮੈਂਟ ਸਕੂਲ ਵਿੱਚ ਸਟੱਡੀ ਨਹੀਂ ਹੁੰਦੀ, because ਉੱਥੋਂ ਇਮੇਜ ਇੱਦਾਂ ਦੀ ਬਣੀ ਹੋਈ ਸੀਗੀ, ਬਟ ਜਿਵੇਂ ਕਿ ਸਾਡੇ ਗੌਰਮੈਂਟ
ਇਮੇਜ ਬਣੀ, ਮੈਨੂੰ ਪਤਾ ਲੱਗਿਆ, ਦੱਸੋ ਕਿੱਦਾਂ ਦੀ ਇਮੇਜ ਬਣੀ ਸਰਕਾਰੀ?
ਉਸ ਟਾਈਮ ਮਤਲਬ ਇੱਦਾਂ ਕਹਿੰਦੇ ਸੀ, ਲੋਕ ਕਹਿੰਦੇ ਸੀ, ਜਿਵੇਂ ਸਾਡੇ ਪੇਰੈਂਟਸ ਹੀ ਹੋ ਗਏ ਜਾਂ ਹੋਰ ਰਿਲੇਟਿਵਸ ਹੋ ਗਏ, ਕਿ ਜੇ ਗੌਰਮੈਂਟ ਸਕੂਲ 'ਚ ਜਾਓਗੇ ਤੁਹਾਡਾ ਕੁਛ ਨਹੀਂ ਬਣਨਾ, ਉੱਥੇ ਸਟੱਡੀ ਨਹੀਂ ਹੁੰਦੀ, ਇਨਫਰਾਸਟਰਕਚਰ ਨਹੀਂ ਸਹੀ ਹੈਗਾ। ਬਟ ਜਿਵੇਂ ਸਾਡੀ ਗੌਰਮੈਂਟ ਨੇ ਇੰਪਰੂਵਮੈਂਟ ਲਿਆਈ ਹੈ ਇੱਕ ਸਟੱਡੀ ਵੱਲ, ਸੋ ਇਹ ਬਹੁਤ ਵੱਡਾ ਸਾਡੇ ਲਈ ਇੱਕ ਕਹਿ ਦਈਏ ਐਡਵਾਂਟੇਜ ਹੈਗਾ, ਬੈਨੀਫਿਟ ਹੈਗਾ ਸਟੂਡੈਂਟ ਲਈ ਸਪੈਸ਼ਲੀ। ਸੋ ਹਾਂ, ਇਸ ਸਕੂਲ ਦੀ ਜਿਹੜੀ ਬਿਲਡਿੰਗ ਹੈ ਉਸ ਨੂੰ ਵੇਖ ਕੇ ਤਾਂ ਸਪੈਸ਼ਲੀ ਮੈਂ ਲਿੱਤਾ ਹੈ, because ਸਾਡੀ ਇੰਨਾ ਵੱਡਾ ਪ੍ਰਾਈਵੇਟ ਸਕੂਲ ਵੀ ਨਹੀਂ ਹੁੰਦਾ। ਉਸ ਤੋਂ ਬਾਅਦ ਇੱਥੇ ਹਰ ਚੀਜ਼ ਦੀ ਫੈਸਿਲਿਟੀਜ਼ ਹੈ। ਮੈਂ ਜਿਹੜੇ ਸਕੂਲ ਤੋਂ ਆਈ ਹਾਂ ਉੱਥੇ ਸਟਰੀਮਸ ਵੀ ਨਹੀਂ ਸੀਗੀਆਂ, ਸਿਰਫ ਆਰਟਸ ਅਤੇ ਕਾਮਰਸ ਸਟਰੀਮ ਸੀ। ਉਸ ਤੋਂ ਬਾਅਦ ਜੇ ਅਸੀਂ ਉਹ ਵੀ ਲੈਂਦੇ ਹਾਂ, ਉਹ ਵੀ ਕੋਸਟਲੀ ਸੀਗੀ। ਉਸ ਤੋਂ ਬਾਅਦ ਜਿਹੜੀ ਸਪੋਰਟ ਐਕਟੀਵਿਟੀਜ਼ ਉਹ ਵੀ ਉੱਥੇ ਨਹੀਂ ਹੁੰਦੀ ਸੀ। ਇੱਥੇ ਉਹ ਵੀ ਸਾਰਾ ਕੁਝ ਸਾਨੂੰ ਮਤਲਬ ਪ੍ਰੋਵਾਈਡ ਹੈਗਾ ਆ। ਹਰ ਕਲਚਰਲ ਐਕਟੀਵਿਟੀ ਕਰਵਾਈ ਜਾਂਦੀ ਹੈ, ਇੰਟਰਐਕਟਿਵ ਪੈਨਲਸ ਲੱਗੇ ਹੋਏ ਨੇ ਜਿਹਦੇ ਨਾਲ ਅਸੀਂ ਡਿਜੀਟਲ ਸਟੱਡੀ ਕਰ ਸਕਦੇ ਹਾਂ, because ਇੱਕ ਸਟੂਡੈਂਟ ਲਈ ਇਮੈਜੀਨੇਸ਼ਨ ਸਟੱਡੀ ਬਹੁਤ ਜ਼ਰੂਰੀ ਹੈ। ਵਿਦਆਊਟ ਇਮੈਜੀਨੇਸ਼ਨ ਅਸੀਂ ਸਟੱਡੀ ਨਹੀਂ ਕਰ ਸਕਦੇ। ਜੇ ਸਾਨੂੰ ਕੋਈ ਟੀਚਰ ਸਮਝਾਉਂਦਾ ਵੀ ਹੈ ਤਾਂ ਸਾਡੇ ਮਾਈਂਡ ਵਿੱਚ ਸਭ ਤੋਂ ਪਹਿਲੇ ਇੱਕ ਇਮੇਜ ਬਣਦੀ ਹੈ ਜਿਹਦੇ ਨਾਲ ਸਾਨੂੰ ਸਮਝ ਆਉਂਦਾ ਹੈ।
ਤੇ ਹੁਣ ਇਸ ਤੋਂ ਇਲਾਵਾ ਪਲੇ ਗਰਾਊਂਡਸ ਦੀ ਗੱਲ ਕਰੀਏ, ਇੰਨੇ ਗਰਾਊਂਡਸ ਉੱਥੇ ਸੀਗੇ?
ਨਹੀਂ ਸਰ, ਇੱਕ ਵੀ ਨਹੀਂ ਸੀਗਾ ਉੱਥੇ ਦਾ ਗਰਾਊਂਡ। ਅਸੈਂਬਲੀ ਗਰਾਊਂਡ ਵੀ ਛੋਟਾ ਸੀਗਾ, ਇੱਥੇ ਤਾਂ ਬਹੁਤ ਗਰਾਊਂਡ ਨੇ, ਮਤਲਬ ਐਜੂਕੇਸ਼ਨ ਪਾਰਕ ਤੱਕ ਹੈਗਾ ਆ ਵਿਦ ਕੂਲ ਸਵਿਮਿੰਗ ਪੂਲ।
ਸੋਚਿਆ ਕਦੇ ਸਵਿਮਿੰਗ ਪੂਲ ਤੇ ਗੇੜੀ ਕਦੋਂ ਲਾਣੀ ਹੈ?
ਲਾਵਾਂਗੇ ਸਰ, ਜਦੋਂ ਮਤਲਬ ਮਨ ਹੋਏਗਾ ਜਾਂ ਓਪਰਚੁਨਿਟੀ ਮਿਲੇਗੀ।
ਬਾਕੀ ਸਟੂਡੈਂਟਸ ਨੂੰ ਕੀ ਕਹੋਗੇ, ਜਿਹੜੇ ਤੁਹਾਡੇ ਫਰੈਂਡ ਸਰਕਲ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਤਾਂ ਮੈਂ ਇਹੀ ਕਹਿਣਾ ਚਾਹੂੰਗੀ ਕਿ ਦੇਖੋ, ਮੈਂ ਗੌਰਮੈਂਟ ਸਕੂਲ 'ਚ ਆਈ ਹਾਂ, ਮੇਰੇ ਇੰਟਰਵਿਊਜ਼ ਹੋ ਰਹੇ ਹੈ, ਮਤਲਬ ਇੰਨਾ ਵੱਡਾ ਗੌਰਮੈਂਟ ਸਕੂਲ ਹੈ, ਤੁਸੀਂ ਵੀ ਐਡਮਿਸ਼ਨ ਕਰਵਾਓ ਆਪਣੀ। ਜੇ ਤੁਸੀਂ ਕਹਿ ਰਹੇ, ਜਿਵੇਂ ਮਤਲਬ ਮੇਰੇ ਖੁਦ ਦੇ ਫਰੈਂਡਸ ਨੇ ਕਿਹਾ ਕਿ ਸੋਚ ਰਹੇ ਸੀ ਕਿ ਤੂੰ ਤਾਂ ਗੌਰਮੈਂਟ ਸਕੂਲ 'ਚ ਚਲ ਗਈ, ਪਤਾ ਨਹੀਂ ਕਿੱਦਾਂ, ਬਟ ਹੁਣ ਖੁਦ ਉਹਨਾਂ ਦੇ ਕਾਲਸ ਆਉਂਦੇ ਆ, ਉਹ ਮੇਰੇ ਤੋਂ ਪੁੱਛਦੇ ਨੇ ਕਿ ਕਿੱਦਾਂ ਐਡਮਿਸ਼ਨ ਤੂੰ ਕਿੱਦਾਂ ਕਰਵਾਈ, ਕਿੱਦਾਂ ਐਮੀਨੈਂਸ ਦਾ ਐਗਜ਼ਾਮ ਕਲੀਅਰ ਕੀਤਾ। ਸੋ ਬਹੁਤ ਪ੍ਰਾਊਡ ਹੁੰਦਾ ਇਸ ਸਕੂਲ ਵਿੱਚ ਆ ਕੇ।
ਕਿੰਨਾ ਖਰਚਾ ਆਉਂਦਾ ਇਸ ਸਾਲ ਦਾ?
ਮੇਰਾ 20,000 ਟੂ 30,000 ਆਉਂਦਾ ਸੀਗਾ ਸਟੱਡੀ ਤੇ ਉਸ ਤੋਂ ਬਾਅਦ ਜਿਹੜੇ ਅਲੱਗ ਐਕਟੀਵਿਟੀਜ਼, ਫੈਸਟੀਵਲਸ ਵਗੈਰਾ ਹੁੰਦੇ, ਹੁੰਦੇ ਅਲੱਗ ਸੀਗਾ ਖਰਚਾ।
ਤਾਂ ਹੁਣ ਕਿੰਨਾ ਆ ਰਿਹਾ?
ਹੁਣ ਤਾਂ ਮਤਲਬ ਆਲਮੋਸਟ ਫ੍ਰੀ ਆਫ ਕਾਸਟ ਹੈ, ਲਗਭਗ 10% ਸਿਰਫ ਅਸੀਂ ਪੇ ਕਰਦੇ ਹਾਂ।
ਬੱਚਿਆਂ ਦਾ ਪੜ੍ਹਨ ਵਾਲਾ।
ਹਾਂਜੀ, ਬਿਲਕੁਲ।
ਹਾਂਜੀ, ਤੁਹਾਡਾ ਐਕਸਪੀਰੀਅੰਸ, ਕੀ ਨਾਮ ਹੈ ਤੁਹਾਡਾ?
Tania, from plus 1 class.
ਪਹਿਲਾਂ ਕਿੱਥੇ ਸੀ?
SN public high school 'ਚ ਸਰ। ਇੱਥੇ ਬਹੁਤ ਸਾਰੀ ਫੈਸਿਲਿਟੀਜ਼ ਦਿੱਤੀਆਂ ਗਈਆਂ ਸਾਨੂੰ। ਇੱਥੋਂ ਦੇ ਪ੍ਰਿੰਸੀਪਲ ਸਰ ਦਾ ਨੇਚਰ ਬਹੁਤ ਵਧੀਆ ਹੈਗਾ। ਇੱਥੇ ਸਾਨੂੰ ਪ੍ਰਾਈਵੇਟ ਸਕੂਲ ਤੋਂ ਵੀ ਵੱਧ ਫੈਸਿਲਿਟੀ ਦਿੱਤੀ ਜਾ ਰਹੀ, ਈਵਨ ਕਿ ਗੌਰਮੈਂਟ ਟੀਚਰ ਵੀ ਆਪਣੇ ਬੱਚਿਆਂ ਨੂੰ ਇੱਥੇ ਲਗਾ ਰਹੇ ਨੇ ਇੱਥੋਂ ਦੀ ਫੈਸਿਲਿਟੀਜ਼ ਕਰਕੇ। ਤਾਂ ਫਿਰ ਸਰ ਤੁਸੀਂ ਦੇਖ ਸਕਦੇ ਹੋ ਕਿੰਨਾ ਗਰੋਥ ਕਰ ਰਹੀ ਹੈ ਗੌਰਮੈਂਟ।
ਗੌਰਮੈਂਟ ਸਕੂਲ ਦਾ।
ਕੀ ਕਹਿਣਾ ਚਾਹੋਗੇ ਆਪਣੇ?
ਕਿ ਇੱਥੇ ਆ ਕੇ ਐਡਮਿਸ਼ਨ ਲੈਣ, ਇੱਥੇ ਇਹ ਨਾ ਦੇਖਣ ਕਿ ਬਿਲਡਿੰਗ ਕਿੱਦਾਂ ਦੀ ਹੈਗੀ, ਤੁਸੀਂ ਅੰਦਰ ਆਓ ਤਾਂ ਕੀ ਨਾਮ ਹੈ ਸਟੱਡੀਜ਼ ਤੁਹਾਨੂੰ ਕਿੱਦਾਂ ਦੀ ਪ੍ਰੋਵਾਈਡ ਕਰ ਰਹੇ ਉਹ ਦੇਖੋ।
ਬਿਲਕੁਲ, thank you. ਹਾਂਜੀ।
Myself Disha. I'm from 9th A class in SOE.
ਪਹਿਲਾਂ ਕਿੱਥੇ ਸੀ?
ਸਰ, ਪਹਿਲਾਂ ਚਿਲਡਰਨ ਵੈਲੀ ਸਕੂਲ 'ਚ, Children Valley Public Senior Secondary School.
ਹੁਣ ਇੱਥੇ ਕਿੰਨਾ ਟਾਈਮ ਹੋ ਗਿਆ ਆਏ ਹੋਏ?
ਸਰ, 1 ਈਅਰ।
ਹੋ ਗਿਆ?
Yes sir.
ਇੱਥੇ ਕਿਉਂ ਜੁਆਇਨ ਕਰਨ ਬਾਰੇ ਸੋਚਿਆ?
ਸਰ, ਕਿਉਂਕਿ ਜ਼ਰੂਰੀ ਨਹੀਂ ਕਿ ਗੌਰਮੈਂਟ ਸਕੂਲ 'ਚ ਕੋਈ ਫੈਸਿਲਿਟੀ, ਪਰ ਸਾਨੂੰ ਇੱਥੇ ਹਰ ਇੱਕ ਫੈਸਿਲਿਟੀ ਪ੍ਰੋਵਾਈਡ ਕੀਤੀ ਗਈ ਹੈ। ਅਸੀਂ ਇਹ ਸੋਚ ਕੇ ਆਏ ਸੀ ਕਿ ਹਾਂ, ਕਦੇ ਨਾ ਕਦੇ ਤਾਂ ਬਿਲਡਿੰਗ ਸ਼ਿਫਟ ਹੋਊਗੀ, ਬਟ ਉਹ ਪੋਸੀਬਲ ਵੀ ਹੋਇਆ ਕਿ ਬਿਲਡਿੰਗ ਸ਼ਿਫਟ ਹੋ ਗਈ। ਅਤੇ ਜੋ ਪੁਰਾਣੀ ਬਿਲਡਿੰਗ 'ਚ ਸਾਨੂੰ ਇੰਨੀ ਫੈਸਿਲਿਟੀ ਨਹੀਂ ਸੀਗੀ, ਬਟ ਇਸ ਬਿਲਡਿੰਗ 'ਚ ਤਾਂ ਆ ਕੇ ਸਾਨੂੰ ਮਿਲੀ ਹੈ ਨਾ। ਸਾਨੂੰ ਲੈਬਸ ਵੀ ਦਿੱਤੇ ਗਏ, ਪਲੇਗਰਾਊਂਡਸ ਵੀ ਦਿੱਤੇ ਗਏ, ਕੰਪਿਊਟਰ ਲੈਬ ਐਕਸੈਟਰਾ। ਸਾਨੂੰ ਵੈਲ ਕੁਆਲੀਫਾਈਡ ਟੀਚਰਸ ਵੀ ਪ੍ਰੋਵਾਈਡ ਕੀਤੇ। ਇੰਨੇ ਤਾਂ ਪ੍ਰਾਈਵੇਟ ਸਕੂਲ 'ਚ ਵੀ ਵੈਲ ਕੁਆਲੀਫਾਈਡ ਟੀਚਰਸ ਨਹੀਂ ਹੈਗੇ, ਜਿੰਨੇ ਸਾਨੂੰ ਕੀ ਕਹਿੰਦੇ ਗੌਰਮੈਂਟ ਸਕੂਲ 'ਚ ਮਿਲੇ ਨੇ।
ਠੀਕ ਹੈ।
My name is Lavlesh. I am plus one science group. क्योंकि सर, स्कूल जैसे हम बाहर से देखते हैं, देखने में बहुत बढ़िया लगता है सर, अंदर से भी उतना ही बढ़िया है। ऐसे हम हर क्लास में चले जाएं, स्क्रीन स्क्रीन टच वाले बोर्ड्स लगे हैं सर, और लैब्स हैं, इसमें प्रैक्टिकल्स कराए जाते हैं। लेकिन अभी भी सर, क्या कहते हैं, स्कूल में क्या कहते पढ़ाई भी काफ़ी हद तक देखने को मिल रही है।
ਠੀਕ ਹੈ।
ਸਰ, ਮੇਰਾ ਨਾਮ ਨਵਦੀਪ ਸਿੰਘ ਹੈ, ਮੈਂ ਪਲੱਸ 1 ਸਾਇੰਸ ਦਾ ਸਟੂਡੈਂਟ ਹਾਂ। ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਸਰਕਾਰ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਪੰਜਾਬ ਦੇ ਵਿੱਚ ਵੀ ਇਹੋ ਜਿਹੇ ਵਧੀਆ ਸਰਕਾਰੀ ਸਕੂਲ ਬਣਾਏ ਅਤੇ ਵਿਦਿਆਰਥੀਆਂ ਨੂੰ ਉਹ ਸਿੱਖਿਆ ਦਿੱਤੀ ਜਾ ਰਹੀ ਹੈ ਜਿਹੜੀ ਵੱਡੇ ਵੱਡੇ ਸਕੂਲਾਂ ਵਿੱਚ ਉੱਚ ਪੱਧਰੀ ਫੀਸ ਦੇ ਕੇ ਹੁੰਦੀ ਹੈ। ਜੇਕਰ ਸਰ ਇੱਥੇ ਗੱਲ ਕਰੀਏ ਆਪਾਂ ਫੈਸਿਲਿਟੀਜ਼ ਦੀ, ਤਾਂ ਇੱਥੇ ਉਹ ਵੀ ਫੈਸਿਲਿਟੀ ਸਾਨੂੰ ਦਿੱਤੀਆਂ ਗਈਆਂ ਜਿਹੜੀਆਂ ਕਿ ਪ੍ਰਾਈਵੇਟ ਸਕੂਲ ਦੇ ਵਿੱਚ ਨਹੀਂ ਮਿਲਦੀਆਂ। ਲੁਧਿਆਣੇ ਦੇ I think ਕੋਈ ਵੀ ਸਕੂਲ ਦੇ ਵਿੱਚ ਸਵੀਮਿੰਗ ਪੂਲ ਨਹੀਂ ਹੋਏਗਾ, ਬਟ ਇੱਥੇ ਸਾਨੂੰ ਉਹ ਵੀ ਪ੍ਰੋਵਾਈਡ ਕੀਤਾ ਗਿਆ ਸਰਕਾਰ ਵੱਲੋਂ। ਸਾਨੂੰ ਹਰ ਇੱਕ ਤਰ੍ਹਾਂ ਦੀ ਲੈਬ ਪ੍ਰੋਵਾਈਡ ਕੀਤੀ ਗਈ ਹੈ, ਫੋਰ ਲੈਬਸ ਹੈ, chemistry lab, physics lab and integrated lab ਹੈ, ਨਾਲ ਬਾਇਓਲੋਜੀ ਲਈ ਇੱਕ ਵੱਖ ਲੈਬ ਹੈ।
ਜਦੋਂ ਇੰਨਾ ਗੌਰਮੈਂਟ ਕਰਕੇ ਦਿੰਦੀ ਹੈਗੀ ਹੈ ਔਰ ਜਦੋਂ ਪੇਰੈਂਟਸ ਨੂੰ ਇੰਨਾ ਰਿਲੀਫ ਮਿਲਦਾ ਹੈ, ਉਹ ਲੱਖਾਂ ਦਾ ਖਰਚਾ ਪਹਿਲਾਂ ਹੁੰਦਾ ਸੀ ਤਾਂ ਹੁਣ 100% ਕਹਿ ਲਓ ਕਿ ਸਿਰਫ 1% ਹੋ ਰਿਹਾ, 99% ਸੇਵਿੰਗ ਹੋ ਰਹੀ ਹੈ, ਤੇ ਕਿੰਨਾ ਰਿਲੀਫ ਮਿਲਦਾ ਪੇਰੈਂਟਸ ਨੂੰ?
ਸਰ, ਬਹੁਤ ਵਧੀਆ ਲੱਗਦਾ ਸਰ, ਪੰਜਾਬ ਸਰਕਾਰ ਨੇ ਬਹੁਤ ਵਧੀਆ ਉਪਰਾਲਾ ਕੀਤਾ ਕਿ ਇੱਕ ਤਾਂ ਇੱਕ ਪੇਰੈਂਟਸ ਲਈ ਵੀ ਸਰ ਬਹੁਤ ਵਧੀਆ ਮਾਣ ਵਾਲੀ ਗੱਲ ਹੈ ਕਿ ਸਾਡੀ ਪੰਜਾਬ ਸਰਕਾਰ ਨੇ ਇੰਨਾ ਰਿਲੀਫ ਦਿੱਤਾ ਸਰ ਸਟੂਡੈਂਟਸ ਨੂੰ ਐਂਡ ਪੇਰੈਂਟਸ ਨੂੰ ਵੀ।
ਹਾਂਜੀ, ਕੀ ਨਾਮ?
Good morning, sir. I am Alok from plus one class non medical.
ਕੀ ਕਹਿਣਾ ਚਾਹੋਗੇ, ਕਿੱਦਾਂ ਦਾ ਐਕਸਪੀਰੀਅੰਸ ਰਿਹਾ?
सर, ये स्कूल में बहुत ही NVM high school.
ਪਹਿਲਾਂ ਕਿਹੜੇ ਕਾਲਜ ਸਕੂਲ ਸੀਗੇ ਤੁਸੀਂ? ਠੀਕ ਹੈ। ਤੇ ਹੁਣ ਇਸ ਸਕੂਲ ਜਦੋਂ ਆਏ ਹੋ, ਕਿੱਦਾਂ ਮਨ ਬਣਾਇਆ ਆਉਣ ਦਾ?
Sir, ये सर, ये स्कूल बहुत ही प्राउड फील हो रहा है सर स्कूल में आके। स्कूल हमें बहुत ही किसी प्राइवेट स्कूल से कम नहीं है सर। यहाँ पर हमें बहुत सारी फैसिलिटी दी जा रही है। यहाँ पर physics lab, chemistry lab, bio lab, library. Sir, हमारे प्राइवेट स्कूल में तो इसमें कोई लैब लाइब्रेरी भी नहीं था सर। यहाँ लाइब्रेरी है, कंप्यूटर लैब है और सर यहाँ पर four play grounds, basketball, lawn tennis, handball, swimming pool
Good afternoon, sir. I am Ankita from plus one class. Sir, I am feeling proud to be a part of this school. Sir, ਇਹ ਸਕੂਲ ਜਿਹੜਾ ਬਹੁਤ ਵਧੀਆ ਹੈ। ਇੱਥੇ ਸਾਨੂੰ ਗੌਰਮੈਂਟ ਨੇ ਬਹੁਤ ਸਾਰੀ ਫੈਸਿਲਿਟੀਜ਼ ਦਿੱਤੀਆਂ। ਇਹ ਜਿਹੜਾ ਸਕੂਲ ਹੈ ਨਾ, ਉਹ ਪ੍ਰਾਈਵੇਟ ਸਕੂਲ ਨਾਲੋਂ ਘੱਟ ਨਹੀਂ ਹੈਗਾ। ਕਿਸੇ ਵੀ ਵੱਡੇ ਤੋਂ ਵੱਡੇ ਪ੍ਰਾਈਵੇਟ ਸਕੂਲ ਨਾਲੋਂ ਇਹ ਸਕੂਲ ਬਹੁਤ ਵਧੀਆ ਹੈ ਅਤੇ ਇੱਥੇ ਸਾਨੂੰ ਇੰਨੀਆਂ ਸਾਰੀ ਫੈਸਿਲਿਟੀਜ਼ ਮਿਲੀਆਂ। ਗੌਰਮੈਂਟ ਨੇ ਸਾਨੂੰ ਇੰਨੀ ਵਧੀਆ ਯੂਨੀਫਾਰਮ ਦਿੱਤੀ ਹੈ। ਗੌਰਮੈਂਟ ਨੇ ਜਿਹੜੀ ਯੂਨੀਫਾਰਮ ਦਿੱਤੀ ਨਾ, ਉਹ ਸਾਨੂੰ ਇੱਕ ਸਮਾਰਟ ਲੁੱਕ ਦਿੰਦੀ ਹੈ। ਸਮਾਰਟ ਲੁੱਕ ਦੇਣ ਦੇ ਨਾਲ ਨਾਲ ਉਹ ਸਾਨੂੰ ਨਾ ਕਿਸੇ ਨਾਲੋਂ ਇਨਫੀਰੀਅਰ ਨਹੀਂ ਫੀਲ ਹੋਣ ਦਿੰਦੀ ਕਿ ਅਸੀਂ ਉਹਨਾਂ ਤੋਂ ਛੋਟੇ ਦਿਖੀਏ। ਗੌਰਮੈਂਟ ਨੇ ਸਾਨੂੰ ਬੱਸਿਸ ਪ੍ਰੋਵਾਈਡ ਕੀਤੀਆਂ ਨੇ, ਤਾਂ ਕਿ ਜਿਹੜੀ ਬੱਸਿਸ ਪ੍ਰੋਵਾਈਡ ਕੀਤੀਆਂ, ਉਹਦੇ ਨਾਲ ਸਾਡੇ ਪੇਰੈਂਟਸ ਦੀ ਨਾ ਬਹੁਤ ਹੈਲਪ ਹੋ ਰਹੀ ਹੈ। ਉਹਨਾਂ ਨੂੰ ਉਹ ਬਿਲਕੁਲ ਟੈਨਸ਼ਨ ਫਰੀ ਹੋ ਚੁੱਕੇ ਕਿ ਉਹਨਾਂ ਦੇ ਬੱਚੇ ਸੇਫਲੀ ਆ ਸਕਦੇ, ਸੇਫਲੀ ਜਾ ਸਕਦੇ ਹੈ। ਅਤੇ ਸਾਡਾ ਜਿਹੜਾ ਗੌਰਮੈਂਟ ਹੈ ਨਾ, ਗੌਰਮੈਂਟ ਨੂੰ ਮੈਂ ਬਹੁਤ ਤਹਿ ਦਿਲ ਤੋਂ ਧੰਨਵਾਦ ਕਹਿਣਾ ਚਾਹੁੰਦੀ ਹਾਂ ਕਿ ਉਹਨਾਂ ਨੇ ਸਾਡੀ ਇੰਨੀ ਹੈਲਪ ਕੀਤੀ ਹੈ। ਕਿ ਜਿਹੜੇ ਬਾਕੀ ਬੱਚੇ ਹੈ ਨਾ, ਮੈਂ ਉਹਨਾਂ ਨੂੰ ਵੀ ਆਹ ਮਤਲਬ ਕਿ ਨਿਊਜ਼ ਚੈਨਲ ਦੇ ਦੌਰਾਨ ਦੱਸਣਾ ਚਾਹੂੰਗੀ ਕਿ ਉਹ ਸਕੂਲੇ ਆਉਣ ਅਤੇ ਐਡਮਿਸ਼ਨ ਲੈਣ ਅਤੇ ਗੌਰਮੈਂਟ ਦੀ ਫੈਸਿਲਿਟੀਜ਼ ਦਾ ਫਾਇਦਾ ਉਠਾਉਣ। Thank you so much.
ਸੋ ਦੋਸਤੋ, ਤੁਹਾਨੂੰ ਉਸ ਪਰਸਨ ਨਾਲ ਮਿਲਵਾਉਣ ਲੈ ਕੇ ਜਾ ਰਹੇ ਹਾਂ ਜੋ ਕਿ ਸਕੂਲ ਆਫ ਐਮੀਨੈਂਸ ਸੈਕਟਰ 32 ਦੇ ਪ੍ਰਿੰਸੀਪਲ ਨੇ, ਯਾਨੀ ਕਿ ਸਿੱਧਾ ਸਿੱਧਾ ਜਸਵਿੰਦਰ ਸਿੰਘ ਜੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸੋ ਬਹੁਤ ਬਹੁਤ ਸਵਾਗਤ ਔਰ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਇਸ ਸਕੂਲ ਆਫ ਐਮੀਨੈਂਸ ਦੇ।
Thank you ਜੀ, thank you.
Sir, ਕਿੰਨਾ ਇੰਤਜ਼ਾਰ ਸੀ ਇਸ ਸਕੂਲ ਦਾ?
ਬਹੁਤ ਜ਼ਿਆਦਾ ਇੰਤਜ਼ਾਰ ਸੀ। ਲਾਸਟ ਈਅਰ ਤੋਂ ਹੀ ਜਦੋਂ ਇਹ ਐਮੀਨੈਂਸ ਸਕੂਲ ਦੀ ਕਨਸੈਪਟ ਸ਼ੁਰੂ ਹੋਇਆ ਤੇ ਉਹਦੇ ਵਿੱਚ ਜਦੋਂ ਫਸਟ 14 ਸਕੂਲਾਂ ਦੀ ਲਿਸਟ ਆਈ ਤਾਂ ਬੜੀ ਖੁਸ਼ੀ ਹੋਈ ਵੀ ਉਹਨਾਂ ਦੇ ਵਿੱਚ ਸਾਡੇ ਸਕੂਲ ਦਾ ਨਾਮ ਵੀ ਸੀ। ਤੇ ਜਦੋਂ ਅਸੀਂ ਛੇਹਰਟਾ ਸਾਹਿਬ ਦਾ ਐਮੀਨੈਂਸ ਸਕੂਲ ਦੇਖ ਕੇ ਆਏ ਤਾਂ ਦਿਲ ਦੇ ਵਿੱਚ ਹੋਰ ਵੀ ਤਾਂਘ ਜਾਗ ਪਈ ਵੀ ਛੇਤੀ ਤੋਂ ਛੇਤੀ ਜਿਹੜਾ ਸਾਡਾ ਸਕੂਲ ਆ, ਉਹ ਇਨੋਗ੍ਰੇਟ ਹੋਵੇ।
ਸੋ ਸਰ, ਸਕੂਲ ਤਾਂ 13 ਦੇ ਲਿਸਟ ਹੈਗੀ ਹੈ, ਸਕੂਲ ਦੇ ਵਿੱਚ 13 ਤੋਂ 14 ਸਕੂਲ ਨੇ, ਪਰ ਤੁਹਾਡਾ ਉਹ ਸਕੂਲ ਹੈ ਜਿਹਦੇ ਚ ਦੋ ਦੋ ਮੁੱਖ ਮੰਤਰੀਆਂ ਨੇ ਆ ਕੇ ਜਿਸ ਨੂੰ ਸ਼ੁਰੂਆਤ ਕੀਤੀ ਹੈ।
ਅਸੀਂ ਭਾਗਾਂ ਵਾਲੇ ਹਾਂ ਜੀ, ਤੇ ਉਹ ਜਿਹੜੇ ਸਾਡੇ ਖੁਸ਼ੀ ਦੇ ਪਲ ਨੇ, ਜਾਂ ਅਸੀਂ ਕਹੀਏ ਵੀ ਸਾਡੀਆਂ ਦਿਲ ਦੀਆਂ ਜਿਹੜੀਆਂ ਗਹਿਰਾਈਆਂ 'ਚੋਂ ਖੁਸ਼ੀ ਆਈ ਸੀ, ਉਹ ਅਸੀਂ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ। ਬਹੁਤ ਮਾਣ ਮਹਿਸੂਸ ਕੀਤਾ ਵੀ ਇੱਥੇ ਦੋ ਦੋ ਮੁੱਖ ਮੰਤਰੀ ਸਾਹਿਬਾਨ ਨੇ ਆ ਕੇ ਸਾਡੇ ਸਕੂਲ ਦਾ ਜਿਹੜਾ ਆ ਉਦਘਾਟਨ ਕੀਤਾ। ਮੇਰੇ ਇਹਨਾਂ ਟੀਚਰਾਂ, ਮਿਹਨਤੀ ਟੀਚਰਾਂ ਦੇ ਸਿਰ ਤੇ ਅਸੀਂ ਉਹ ਸਕੂਲ ਚਲਾ ਰਹੇ ਸੀ। ਜਿਹੜੀਆਂ ਕੰਡੀਸ਼ਨ ਸੀ ਉੱਥੇ ਜਾਂ ਜੋ ਵੀ ਐਟਮੋਸਫੇਅਰ ਸੀ, ਉਹਦੇ ਵਿੱਚ ਪੋਸੀਬਲ ਹੀ ਨਹੀਂ ਹੈ ਕਿ ਕੋਈ ਬੰਦਾ ਜਿਹੜਾ ਆ ਪੜ੍ਹਾ ਸਕੇ। ਲੇਕਿਨ ਮਤਲਬ ਕਾਬਲੇ ਤਾਰੀਫ ਇਹ ਬੱਚੇ, ਟੀਚਰ ਨੇ ਜਿਨ੍ਹਾਂ ਨੇ ਉਹ ਚੈਲੰਜੇਬਲ ਕੰਡੀਸ਼ਨ ਦੇ ਵਿੱਚ ਵੀ ਉਹਨਾਂ ਬੱਚਿਆਂ ਨੂੰ ਪੜ੍ਹਾਇਆ।
ਬਿਲਕੁਲ, ਮੈਂ ਇਹ ਗੱਲ ਤਾਂ ਕਹਿ ਰਿਹਾ ਕਿਉਂਕਿ ਮੇਰੇ ਕੁਝ ਉਹ ਸਟੂਡੈਂਟਸ ਨਾਲ ਚਰਚਾ ਹੋਈ ਤੁਹਾਡੇ ਤੋਂ ਗੱਲ ਕਰਨ ਤੋਂ ਪਹਿਲਾਂ, ਜਿਹੜੇ ਕਿ ਪ੍ਰਾਈਵੇਟ ਸਕੂਲਾਂ ਨੂੰ ਛੱਡ ਕੇ ਆਏ ਨੇ, ਜਿਨ੍ਹਾਂ ਦੇ ਪੇਰੈਂਟਸ ਨੇ 1 ਲੱਖ ਤੋਂ ਜ਼ਿਆਦਾ ਹਰ ਸਾਲ ਉਹ ਪੇ ਕਰਦੇ ਸੀਗੇ ਸਕੂਲਾਂ ਨੂੰ। ਔਰ ਉਹਨਾਂ ਬੱਚਿਆਂ ਦਾ ਇਹ ਵੀ ਕਹਿਣਾ ਸੀਗਾ ਕਿ ਸਾਡੀ ਵੀ ਥਿੰਕਿੰਗ ਇੱਦਾਂ ਦੀ ਸੀਗੀ ਕਿ ਸਰਕਾਰੀ ਸਕੂਲ ਪੜ੍ਹਾਈ ਨਹੀਂ ਹੁੰਦੀ ਜਾਂ ਇੱਦਾਂ ਦੀ ਐਕਟੀਵਿਟੀਜ਼ ਰਹਿਣਗੀਆਂ, ਬਟ ਕਹਿੰਦੇ ਅੱਜ ਮੇਰੇ ਉਹੀ ਫਰੈਂਡਸ ਨੇ ਜਿਹੜੇ ਮੈਨੂੰ ਫੋਨ ਕਰਕੇ ਪੁੱਛ ਰਹੇ ਕਿ ਤੁਹਾਡੇ ਸਰਕਾਰੀ ਸਕੂਲ ਦੇ ਐਡਮਿਸ਼ਨ ਕਰਾਣੀ ਹੈ, ਕੀ ਵੀ ਪ੍ਰੋਸੈਸ ਆਉਂਦਾ?
ਬਿਲਕੁਲ ਜੀ, ਸਾਨੂੰ ਵੀ ਮਾਣ ਮਹਿਸੂਸ ਆ ਵੀ ਜਦੋਂ ਦਾ ਉਦਘਾਟਨ ਹੋਇਆ ਉਦੋਂ ਤੋਂ ਹੀ ਸਾਡੇ ਬਾਹਰ ਲਾਈਨਾਂ ਲੱਗੀਆਂ ਹੋਈਆਂ ਨੇ ਤੇ ਵੱਡੇ ਵੱਡੇ ਸਕੂਲਾਂ ਦੇ ਵਿੱਚੋਂ ਬੱਚੇ ਹਟ ਕੇ ਇੱਥੇ ਆਉਣ ਨੂੰ ਤਿਆਰ ਨਹੀਂ, ਕਿਉਂਕਿ ਜਦੋਂ ਇੱਥੇ ਇਹਨਾਂ ਦਾ ਇਨਫਰਾਸਟ੍ਰਕਚਰ ਦੇਖਿਆ ਜਾਂ ਜੋ ਲੁੱਕ ਦੇਖੀ ਆ ਜਾਂ ਜੋ ਟੀਚਰ ਦੀ ਐਬਿਲਿਟੀ ਦੇਖੀ ਆ, ਉਹਨੂੰ ਦੇਖ ਕੇ ਮਤਲਬ ਵੀ ਵੱਧ ਤੋਂ ਵੱਧ ਲੋਕ ਜਿਹੜੇ ਨੇ ਆਪਣੇ ਬੱਚੇ ਨੂੰ ਇੱਥੇ ਐਡਮਿਸ਼ਨ ਕਰਾਉਣ ਦੇ ਚਾਹਵਾਨ ਨੇ। ਸਰਕਾਰੀ ਸ਼ਬਦ ਜਿਹੜਾ ਆ ਹੁਣ ਉਹ ਸਾਰਿਆਂ ਨੂੰ ਅੱਛਾ ਲੱਗਣ ਲੱਗ ਪਿਆ।
ਬਿਲਕੁਲ, ਮੈਂ ਉਹੀ ਦੇਖ ਰਿਹਾ ਸੀਗਾ ਕਿ ਸੋਸ਼ਲ ਮੀਡੀਆ, ਚਲੋ ਤੁਸੀਂ ਪ੍ਰਿੰਸੀਪਲ ਹੋ, ਤੁਸੀਂ ਤਾਂ ਕਹਿਣਾ ਸਕੂਲ ਸਾਡਾ ਬਹੁਤ ਵਧੀਆ ਵਾ, ਸਰਕਾਰੀ ਨੁਮਾਇੰਦਿਆਂ ਨੇ ਵੀ ਕਹਿਣਾ ਸਕੂਲ ਬਹੁਤ ਵਧੀਆ ਵਾ, ਬਟ ਮਜ਼ਾ ਉਸ ਵੇਲੇ ਆਇਆ ਜਦੋਂ ਬਾਹਰ ਪੇਰੈਂਟਸ ਐਡਮਿਸ਼ਨਸ ਕਰਾਉਣ ਆਏ ਸੀਗੇ ਤੇ ਉਹਨਾਂ ਨੂੰ ਪੁੱਛਿਆ ਗਿਆ ਕਿ ਕਿੱਥੋਂ ਆਏ ਹੋ, ਤੇ ਉਹਨਾਂ ਨੇ ਕਾਫੀ ਨਾਮੀ ਸਕੂਲ ਜਿਹੜੇ ਤੁਹਾਡੇ ਆਸ-ਪਾਸ ਨੇ, ਉਹਨਾਂ ਦਾ ਨਾਮ ਲਿਆ ਕਿ ਅਸੀਂ ਉਸ ਸਕੂਲ ਤੋਂ ਆਏ ਹਾਂ ਔਰ ਸਾਡਾ ਤਕਰੀਬਨ ਨਾ ਨਾ ਕਰਕੇ 1 ਲੱਖ ਤੋਂ ਜ਼ਿਆਦਾ ਖਰਚਾ ਜਿਹੜਾ ਉਹਨਾਂ ਸਕੂਲਾਂ ਤੋਂ ਹੁੰਦਾ ਸੀ। ਮੈਂ ਕਿਹਾ ਫਿਰ ਇੱਥੇ ਕਿੰਨਾ? ਕਹਿੰਦੇ ਇੱਥੇ ਤਾਂ ਜੀ ਘੱਟ, ਬਹੁਤ ਘੱਟ ਹੈ, ਫ੍ਰੀ ਦੇ ਮਾਤਰ ਹੀ ਹੈ ਔਰ ਅਸੀਂ ਭਗਵੰਤ ਮਾਨ ਜੀ ਦੇ ਸਾਰੀ ਉਮਰ ਦੇਣਾ ਨਹੀਂ ਦੇ ਸਕਦੇ।
ਬਿਲਕੁਲ ਜੀ। ਦੇਖੋ, ਇਹ ਸਰਕਾਰੀ ਸਕੂਲਾਂ ਦੇ ਵਿੱਚ ਜੇ ਅਸੀਂ ਗੱਲ ਕਰੀਏ ਤਾਂ as compare to private schools ਨਾ ਮਾਤਰ ਖਰਚਾ ਹੈ। ਇੰਨੀ ਕੁ ਫੀਸ ਮਾੜੀ ਮੋਟੀ ਆ ਜਿਹਦੇ ਬੱਚਾ ਜਿਹੜਾ ਰੋਜ਼ ਹੀ ਉਨੇ ਕੁ ਪੈਸੇ ਖਰਚ ਵੀ ਜਾਂਦਾ ਹੈ।
ਚਲੋ ਸਰ, ਆਪਾਂ ਇੱਧਰ ਮੇਨ ਇੱਧਰ ਗੱਲ ਤੇ ਇਸ ਗੱਲ ਤੇ ਵੀ ਆਏ ਨੇ ਕਿ ਕਿੰਨੀ ਕਲਾਸ ਤੱਕ ਹੈ ਜਿਹੜਾ ਵਾ ਫ੍ਰੀ ਹੈ ਔਰ ਕਦੋਂ ਉਹਦੀ ਫੀਸ ਕਿੰਨੀ ਹੈ ਉਸ ਤੋਂ?
ਇਹ 8th class ਤੱਕ ਸੇ ਟੋਟਲੀ ਫ੍ਰੀ ਹੈ।
ਕਿੰਨੇ ਤੋਂ ਕਿੰਨੇ ਕਲਾਸ ਤੱਕ ਸਕੂਲ ਹੈਗਾ ਅਗਰ ਗੱਲ ਕਰੀਏ?
ਇਹ 6ਵੀਂ ਤੋਂ 12ਵੀਂ ਤੱਕ ਹੈ ਜੀ। 6ਵੀਂ ਤੋਂ 8ਵੀਂ ਤੱਕ ਟੋਟਲੀ ਫ੍ਰੀ ਹੈ ਅਕੋਰਡਿੰਗ ਟੂ ਪੰਜਾਬ ਸਰਕਾਰ ਆਰਟੀਈ ਐਕਟ ਦੇ ਰੂਲ ਦੇ ਮੁਤਾਬਕ। ਉਸ ਤੋਂ ਬਾਅਦ ਜਿਹੜੀ ਨਾਮਾਤਰ ਫੀਸ ਹੈ, ਲਗਭਗ 70 ਕੁ ਰੁਪਏ ਹੋਊਗੀ ਇੱਕ ਬੱਚੇ ਦੀ ਮਹੀਨੇ ਦੀ।
ਅੱਛਾ ਜੀ।
ਤੇ ਹਾਂ।
ਤੇ ਬੱਚਿਆਂ ਨੂੰ ਤੁਸੀਂ ਕੀ ਕੀ ਪ੍ਰੋਵਾਈਡ ਕਰਵਾ ਰਹੇ ਹੋ?
ਉਹਦੇ ਵਿੱਚ ਦੇਖੋ, ਇਸ ਸਕੂਲ ਦੇ ਵਿੱਚ ਇੱਕ ਤਾਂ ਬੈਟਰ ਜਿਹੜੀ ਆ ਸਿਟਿੰਗ ਐਬਿਲਿਟੀ ਹੈ, ਖੁੱਲੇ ਸ਼ਾਨਦਾਰ ਕਮਰੇ ਨੇ, ਹਰ ਸਕੂਲ ਕਮਰੇ ਦੇ ਵਿੱਚ ਪ੍ਰੋਜੈਕਟਰ ਹੋਊਗਾ, ਇੰਟਰੈਕਟਿਵ ਪੈਨਲ ਹੋਣਗੇ ਤੇ ਇਸ ਤੋਂ ਇਲਾਵਾ ਲੈਬਸ ਨੇ ਸਾਡੀਆਂ, ਚਾਰੇ ਲੈਬਸ ਨੇ ਬਹੁਤ ਅੱਛੀਆਂ, ਵੈਲ ਇੰਸਟਰੂਮੈਂਟਸ ਉਹਨਾਂ 'ਚ ਰੱਖੇ ਨੇ ਤੇ ਜਿਹਦੇ ਵਿੱਚ ਸਾਡੀ ਫਿਜ਼ਿਕਸ ਲੈਬ ਆ, chemistry, bio and integrated lab, ਜਿਹੜੀ ਕਿ 6ਵੀਂ ਤੋਂ 10ਵੀਂ ਤੱਕ ਦੇ ਬੱਚਿਆਂ ਦੇ ਲਈ ਹੈ। ਇਸ ਤੋਂ ਇਲਾਵਾ ਵੈਲ ਸੈਟਲਡ ਸਾਡੇ ਕੋਲ ਜਿਹੜੀ ਆ ਕੰਪਿਊਟਰ ਲੈਬ ਆ। ਉਸ ਤੋਂ ਇਲਾਵਾ ਬੱਚਿਆਂ ਨੂੰ ਇਹਦੇ 'ਚ ਸਪੋਰਟ ਫੈਸਿਲਿਟੀ ਵੀ ਪ੍ਰੋਵਾਈਡ ਕੀਤੀ ਗਈ ਆ। ਸਾਡੇ ਕੋਲ ਚਾਰ ਪਲੇ ਗਰਾਊਂਡ ਜਿਹੜੇ ਨੇ, ਉਹ ਲਾਨ ਟੈਨਿਸ, ਵਾਲੀਬਾਲ, ਉਸ ਤੋਂ ਬਾਅਦ ਹੈਂਡਬਾਲ, ਹੈਂਡਬਾਲ ਤੋਂ ਬਾਅਦ ਬਾਸਕਟਬਾਲ ਆ ਤੇ ਪੰਜਵੀਂ ਜਿਹੜੀ ਸ਼ਾਨ ਸਾਡੀ ਸਵਿਮਿੰਗ ਪੂਲ ਆ, ਜਿਹੜਾ ਕਿ ਪੰਜਾਬ ਦੇ ਕਿਸੇ ਵੀ ਗਵਰਨਮੈਂਟ ਸਕੂਲ ਦੇ ਵਿੱਚ ਇਹ ਜਿਹੜੀ ਫੈਸਿਲਿਟੀ ਬੱਚਿਆਂ ਨੂੰ ਨਹੀਂ ਦਿੱਤੀ ਗਈ। ਸੋ ਇਹ ਜੇ ਅਸੀਂ ਇਸ ਸਕੂਲ ਦਾ ਪਰਪਸ
ਅੱਛਾ, ਮੈਂ ਦੇਖ ਰਿਹਾ ਕਿ ਅੱਗ ਬੁਝਾਉਣ ਦੇ ਯੰਤਰ ਲੱਗੇ ਨੇ, ਫਾਇਰ, ਉਸ ਤੋਂ ਬਾਅਦ ਨਾਲ ਨਾਲ ਤੁਹਾਡੇ ਸੀਸੀਟੀਵੀ ਕੈਮਰੇ ਤੇ ਬਿਲਕੁਲ ਉੱਪਰ ਲੱਗਿਆ ਦੇਖੋ ਜਿਵੇਂ, ਹੈ ਨਾ?
ਜੀ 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 ਜੀ
ਸੋ ਇਹ ਚੀਜ਼ਾਂ ਵੀ ਸਰਕਾਰੀ, ਔਰ ਪਾਣੀ ਵਾਲੀ ਟੈਂਕੀ, ਫਿਲਟਰ ਪਾਣੀ ਦੀ ਟੈਂਕੀ।
ਬਿਲਕੁਲ, ਬਿਲਕੁਲ,
ਔਰ ਉਸ ਦੇ ਨਾਲ ਮੈਂ ਵਾਸ਼ਰੂਮ ਦੀ ਗੱਲ ਕੀਤੀ, ਵਾਸ਼ਰੂਮ ਚਕਮਦਾਰ, ਕਿਸੇ ਹੋਟਲ ਨਾਲੋਂ ਘੱਟ ਨਹੀਂ ਬਣੇ ਹੋਏ।
ਸੋ ਮਤਲਬ ਬਹੁਤ ਵਧੀਆ ਉਪਰਾਲਾ ਹੈ। ਮਤਲਬ ਇਹ ਚੀਜ਼ ਦਾ ਵੀ ਐਮੀਨੈਂਸ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਇਹ ਰਿਅਲਾਈਜ਼ ਕਰਵਾਉਣਾ ਵੀ ਤੁਸੀਂ ਕਿਸੇ ਤੋਂ ਘੱਟ ਨਹੀਂ ਆ। ਇਹ ਉਤੋਂ ਉਦੋਂ ਵੀ ਹੋਊਗਾ ਜਦੋਂ ਉਹਨਾਂ ਨੂੰ ਬੈਟਰ ਇਨਫਰਾਸਟ੍ਰਕਚਰ ਪ੍ਰੋਵਾਈਡ ਕੀਤਾ ਜਾਊਗਾ। ਸੋ ਇਨਫਰਾਸਟ੍ਰਕਚਰ ਦੇ ਨਾਲ ਨਾਲ ਜਿਹੜੀਆਂ ਨੇ ਕੋਚਿੰਗ ਫੈਸਿਲਿਟੀਜ਼ ਵੀ ਜਿਹੜੀਆਂ ਨੇ ਸਰਕਾਰ ਵੱਲੋਂ ਸ਼ੁਰੂ ਕੀਤੀਆਂ ਗਈਆਂ ਨੇ, ਜਿਹੜੇ ਕਿ ਲਾਸਟ ਸਾਲ ਦੇ ਬੱਚੇ ਇੱਥੇ ਸਾਡੇ ਕੋਲ ਸੀਗੇ, ਉਹਨਾਂ ਨੇ ਇਸ ਚੀਜ਼ ਨੂੰ ਇੰਜੋਏ ਵੀ ਕੀਤਾ ਹੈ ਐਟ ਪ੍ਰੈਜ਼ੈਂਟ ਜਿਹੜਾ ਸਾਡੇ ਕੋਲ ਚੱਲ ਰਿਹਾ ਹੈ। ਸੋ ਆਸ ਕਰਦੇ ਹਾਂ ਵੀ ਸਰਕਾਰ ਇਸੇ ਤਰ੍ਹਾਂ ਹੀ।
ਕਿਤਾਬਾਂ ਕਤੂਬਾਂ ਸਭ ਸਰ ਫ੍ਰੀ ਨੇ?
ਹਾਂ, ਬਿਲਕੁਲ ਜੀ, ਬਿਲਕੁਲ।
ਕਿੰਨੀ ਕਲਾਸ ਤੱਕ ਫ੍ਰੀ ਦੇ ਰਹੇ ਹੋ?
ਇਹ 8 ਤੱਕ ਪਹਿਲਾਂ ਹੁੰਦੀਆਂ ਸੀ, ਉਸ ਤੋਂ ਬਾਅਦ ਪਲੱਸ 2 ਤੱਕ ਕਿਤਾਬਾਂ ਜਿਹੜੀਆਂ ਫ੍ਰੀ ਆ ਰਹੀਆਂ ਨੇ।
ਫ੍ਰੀ ਆ ਰਹੀਆਂ ਨੇ।
ਹਾਂਜੀ।
ਤੇ ਯੂਨੀਫਾਰਮ?
ਯੂਨੀਫਾਰਮ ਜਿਹੜੀ ਹੈ 8th class ਤੱਕ ਆ। ਜਿਹੜੇ ਐਸਓਈ ਦਾ ਟੈਸਟ ਕੰਡਕਟ ਕਰਕੇ ਆਉਂਦੇ, ਉਹਨਾਂ ਬੱਚਿਆਂ ਨੂੰ ਵੀ ਯੂਨੀਫਾਰਮ ਜਿਹੜੀ ਫ੍ਰੀ ਦਿੱਤੀ ਜਾ ਰਹੀ ਹੈ। ਜੀ।
ਸੋ ਅਗਰ ਐਕਟੀਵਿਟੀਜ਼ ਦੀ ਗੱਲ ਕਰੀਏ ਤਾਂ ਕੀ ਕੀ ਐਕਟੀਵਿਟੀਜ਼ ਹੁਣ ਕਰਾਓਗੇ? ਕਿਉਂਕਿ ਤੁਹਾਡੇ ਕੋਲ ਸਪੇਸ ਬਹੁਤ ਹੈ, ਚਾਰ ਤਰ੍ਹਾਂ ਦੇ ਵਿਸ਼ਾਲ ਗਰਾਊਂਡ ਨੇ, ਸਵਿਮਿੰਗ ਪੂਲ ਹੈ।
ਸਾਡੇ ਕੋਲ ਉੱਥੇ ਸੀਗਾ ਸਾਡੇ ਕੋਲ ਐਕਟੀਵਿਟੀ ਕਰਾਉਣ ਲਈ ਕੋਈ ਵੀ ਏਰੀਆ ਨਹੀਂ ਸੀਗਾ। ਜਿੱਥੇ ਅਸੀਂ ਪਹਿਲੇ ਸਕੂਲ ਦੀ ਗੱਲ ਕਰੀਏ, ਇੱਥੇ ਸਾਡੇ ਕੋਲ ਹੁਣ ਬਹੁਤ ਹੀ ਮੌਕਾ ਆ ਜਾਂ ਸਪੇਸ ਆ ਜਿਹਦੇ ਵਿੱਚ ਅਸੀਂ ਐਕਟੀਵਿਟੀਜ਼ ਕਰਾ ਸਕਦੇ ਹਾਂ। ਪ੍ਰੇਅਰ ਜਿਹੜੀ ਸੀ ਉੱਥੇ ਅਸੀਂ ਕਲਾਸਰੂਮ 'ਚ ਕਰਾਉਂਦੇ ਸੀ, ਇੱਥੇ ਬਾਹਰ ਬਹੁਤ ਸੋਹਣਾ ਏਰੀਆ ਸਾਡੇ ਕੋਲ ਅਸੈਂਬਲੀ ਏਰੀਆ ਦਿੱਤਾ ਗਿਆ, ਉੱਥੇ ਕਰਾਵਾਂਗੇ। ਇਸ ਤੋਂ ਇਲਾਵਾ ਗੇਮਸ ਨੇ ਅਤੇ ਹੋਰ ਵੀ ਜਿਹੜੀਆਂ ਇਹਦੇ ਨਾਲ ਰਿਲੇਟਡ ਐਕਟੀਵਿਟੀਜ਼ ਜਿਹਦੇ ਨਾਲ ਬੱਚੇ ਦੀ ਓਵਰਆਲ ਡਿਵੈਲਪਮੈਂਟ ਹੋ ਸਕਦੀ ਆ, ਉਹ ਜ਼ਰੂਰ ਕਰਾਵਾਂਗੇ।
ਸਰ, ਬਹੁਤ ਆਸ-ਪਾਸ ਸਾਡੇ ਕਾਫੀ ਜ਼ਿਆਦਾ ਸਕੂਲਸ ਹੈਗੇ ਨੇ ਬਹੁਤ, ਕਿੱਦਾਂ ਦੇਖਦੇ ਹੋ ਸਾਰਾ ਚੈਲੰਜਿੰਗ?
ਹਾਂਜੀ। ਹਾਂ, ਸਾਡੇ ਲਈ ਚੈਲੰਜਿੰਗ ਵੀ ਹੋਊਗਾ ਕਿਉਂਕਿ ਅਸੀਂ ਆਪਣੇ ਇੱਕ ਸਟੈਂਡਰਡ ਮੇਨਟੇਨ ਕਰਨਾ ਅਤੇ ਸਟੈਂਡਰਡ ਮੇਨਟੇਨ ਕਰਕੇ ਉਹਨਾਂ ਨੂੰ ਦਿਖਾਉਣਾ ਆ ਕਿ ਅਸੀਂ ਜਿਹੜੇ ਆ ਸਰਕਾਰੀ ਸਕੂਲ ਕਿਸੇ ਪ੍ਰਾਈਵੇਟ ਸਕੂਲ ਦੇ ਨਾਲੋਂ ਘੱਟ ਨਹੀਂ, ਉਹਨਾਂ ਤੋਂ ਵੱਧ ਅਸੀਂ ਕੰਪੀਟ ਕਰਕੇ ਜਿਹੜਾ ਆ ਆਪਣਾ ਨਾਮ ਰੋਸ਼ਨ ਕਰਾਂਗੇ, ਸਰਕਾਰ ਦਾ ਨਾਮ ਵੀ ਰੋਸ਼ਨ ਕਰਾਂਗੇ।
ਜਾਂਦੇ ਜਾਂਦੇ ਪੇਰੈਂਟਸ ਨੂੰ ਕੀ ਕਹਿਣਾ ਚਾਹੋਗੇ?
ਪੇਰੈਂਟਸ ਨੂੰ ਇਹ ਚਾਹਾਂਗੇ ਕਿ ਸਾਨੂੰ ਕਿਸੇ ਚੀਜ਼ ਤੋਂ ਘੱਟ ਨਾ ਸਮਝਿਓ। ਸਾਡੇ ਕੋਲ ਵੈਲ ਕੁਆਲੀਫਾਈਡ ਸਟਾਫ ਆ ਅਤੇ ਵੈਲ ਜਿਹੜਾ ਐਸਟੈਬਲਿਸ਼ ਇੰਸਟਾਲਮੈਂਟ, ਸੌਰੀ, ਇਨਫਰਾਸਟਰਕਚਰ ਆ ਜੋ ਕਿ ਸਰਕਾਰ ਨੇ ਮੁਹੱਈਆ ਕਰਾਇਆ। ਇਹਦੇ ਰਾਹੀਂ ਅਸੀਂ ਬੱਚਿਆਂ ਦੀ ਓਵਰਆਲ ਡਿਵੈਲਪਮੈਂਟ ਕਰਾਂਗੇ ਅਤੇ ਸਾਡੇ 'ਤੇ ਯਕੀਨ ਰੱਖੋ ਅਤੇ ਸਾਡੇ ਬੱਚਿਆਂ ਨੂੰ ਸਾਡੇ ਕੋਲ ਵੱਧ ਤੋਂ ਵੱਧ ਜਿਹੜਾ ਹੈ ਦਾਖਲਾ ਕਰਾਓ।
ਬਿਲਕੁਲ, ਮੈਂ ਦਾਖਲੇ ਤੇ ਹੀ ਆ ਰਿਹਾ ਕਿ ਦਾਖਲੇ ਦਾ ਪ੍ਰੋਸੈਸ ਕੀ ਹੈ, ਜ਼ਰੂਰ ਇਹ ਵੀ ਦੱਸੋ ਕੀ ਪ੍ਰੋਸੈਸ।
ਦਾਖਲਾ ਹਾਲੇ 9th ਅਤੇ 11th ਦੇ ਲਈ ਔਨਲਾਈਨ ਪ੍ਰੋਸੀਜਰ ਖੁੱਲ੍ਹਿਆ ਪੋਰਟਲ 'ਤੇ, ਅਤੇ ਉਹਦੇ ਵਿੱਚ ਤੁਸੀਂ ਜਿਹੜਾ ਆ ਸਕੂਲ ਆਫ ਐਮੀਨੈਂਸ 'ਤੇ ਜਾ ਕੇ ਆਪਣੇ ਬੱਚੇ ਨੂੰ ਰਜਿਸਟਰ ਕਰਾ ਸਕਦੇ ਹੋ। ਜਿਹੜਾ ਬੱਚਾ 8ਵੀਂ ਦਾ ਪੇਪਰ ਦੇ ਰਿਹਾ ਅਤੇ 10ਵੀਂ ਦਾ ਪੇਪਰ ਦੇ ਰਿਹਾ, ਇਹਨਾਂ ਦਾ ਰਜਿਸਟ੍ਰੇਸ਼ਨ ਹੋਊਗੀ। ਰਜਿਸਟ੍ਰੇਸ਼ਨ ਤੋਂ ਬਾਅਦ ਇਹਨਾਂ ਦਾ ਟੈਸਟ ਹੋਊਗਾ, ਟੈਸਟ ਤੋਂ ਬਾਅਦ ਇਹਨਾਂ ਦੀ ਮੈਰਿਟ ਬਣੂਗੀ, ਅਕੋਰਡਿੰਗ ਟੂ ਮੈਰਿਟ ਜਿਹੜੀ ਆ ਉਹ ਸੀਟ ਫਿਲ ਕੀਤੀਆਂ ਜਾਣਗੀਆਂ।
ਔਰ ਪੰਜਵੀਂ ਛੇਵੀਂ ਦੇ?
ਪੰਜਵੀਂ ਛੇਵੀਂ ਦੇ, ਪੰਜਵੀਂ ਵਾਲਾ ਸਾਡੇ ਕੋਲ ਨਹੀਂ ਹੈ, ਛੇਵੀਂ ਦਾ 31 ਮਾਰਚ ਤੋਂ ਬਾਅਦ ਤੁਹਾਨੂੰ ਸਾਰਾ ਪ੍ਰੋਸੈਸ ਦੱਸ ਦਿੱਤਾ ਜਾਊ।
ਛੇਵੀਂ। ਅੱਛਾ, ਤੇ ਜੇ ਮੈਂ ਕਾਫੀ ਗੱਲ ਕਰਾਂ, ਜਿਵੇਂ ਤੁਸੀਂ ਕਿਹਾ ਵੈਲ ਐਜੂਕੇਟਿਡ ਸਟਾਫ ਹੈ ਸਾਡੇ ਕੋਲੋਂ, ਤੇ ਉਹ ਵੀ ਆਪਾਂ ਛਵੀ ਔਨ ਕੈਮਰਾ ਕਲੀਅਰ ਕਰ ਲਈਏ ਕਿ ਉਹ ਕਿਸ ਪ੍ਰਕਾਰ ਦੇ ਨਾਲ ਉਹਨਾਂ ਦੀ ਚੋਣ ਹੁੰਦੀ ਹੈ।
ਜੀ ਜੀ ਜੀ।
ਟੀਚਰ ਜਿਹੜੇ ਨੇ, ਜਿਹੜੇ ਬੱਚੇ ਜਿਹੜੇ ਪ੍ਰਾਈਵੇਟ ਸਕੂਲ ਤੋਂ ਆ ਰਹੇ ਨੇ, ਉਹਨਾਂ ਦੇ ਮੰਨਣ 'ਚ ਇਹ ਮੇਨ ਫੰਡਾ ਹੀ ਹੁੰਦਾ ਕਿ ਪੜ੍ਹਾਈ ਅੱਛੀ ਹੁੰਦੀ ਹੈ, ਤੇ ਉਹ ਕਿੱਦਾਂ ਮਤਲਬ ਸਿਲੈਕਸ਼ਨ ਹੁੰਦੀ ਟੀਚਰਾਂ ਦੀ ਜਿਹੜੇ ਕਿ ਸਕੂਲ ਆਫ ਐਮੀਨੈਂਸ ਦੇ ਵਿੱਚ ਇਹਨਾਂ ਦੇ ਬੱਚਿਆਂ ਦੇ ਫਿਊਚਰ ਜਿਹੜਾ ਬਰਾਈਟ ਕਰਨ ਵਿੱਚ ਆਪਣਾ ਪੂਰਾ 100% ਦੇਣਗੇ?
ਬਿਲਕੁਲ। ਦੇਖੋ ਜੀ, ਹੁਣ ਜਿੰਨਾ ਵੀ ਗੌਰਮੈਂਟ ਟੀਚਰ ਦੀ ਸਿਲੈਕਸ਼ਨ ਦਾ ਪ੍ਰੋਸੈਸ ਆ, ਉਹ ਵੈਰੀ ਮੱਚ ਕਲੀਅਰ ਆ। ਸਭ ਤੋਂ ਪਹਿਲਾਂ ਤਾਂ ਗੌਰਮੈਂਟ ਟੀਚਰ ਬਣਨ ਲਈ ਟੈਟ ਕਲੀਅਰ ਕਰਨਾ ਪੈਂਦਾ। ਟੈਟ ਤੋਂ ਬਾਅਦ ਜਦੋਂ ਪੋਸਟਾਂ ਨਿਕਲਦੀਆਂ ਨੇ, ਉਸ ਤੋਂ ਬਾਅਦ ਉਹਦਾ ਸਬਜੈਕਟ ਐਕਸਪਰਟ ਦਾ ਟੈਸਟ ਰੱਖਿਆ ਜਾਂਦਾ ਆ। ਉਹ ਉਹੀ ਟੀਚਰ ਕਲੀਅਰ ਕਰ ਪਾਉਂਦਾ ਹੈ ਜਿਹਦੇ ਵਿੱਚ ਅਬਿਲਿਟੀ ਹੁੰਦੀ ਆ।
ਜੀ।
ਉਸ ਤੋਂ ਬਾਅਦ ਫਿਰ ਮੈਰਿਟ ਬਣਦੀ ਆ, ਆਫਟਰ ਮੈਰਿਟ ਜਿਹੜੀ ਆ ਸਿਲੈਕਸ਼ਨ ਕੀਤੀ ਜਾਂਦੀ ਹੈ ਜੀ।
ਸੋ ਸਾਡੇ ਕੋਲ ਜਿਹੜੀ ਆ ਲਗਭਗ ਕਰੀਮ ਹੀ ਉੱਪਰੋਂ ਨਿਕਲ ਕੇ ਆਉਂਦੀ ਹੈ।
ਤਕਰੀਬਨ ਕਿੰਨੇ ਟੀਚਰ ਨੇ ਇਸ ਟਾਈਮ?
ਸਾਡੇ ਕੋਲ ਇਸ ਟਾਈਮ ਜਿਹੜੇ ਨੇ 11 ਲੈਕਚਰਰ ਨੇ, 28 ਜਿਹੜੇ ਨੇ ਮਾਸਟਰ ਕੈਡਰ ਦੇ।
ਸੋ ਹੁਣ ਗੱਲ ਕਰਦੇ ਕੁਝ ਪੇਰੈਂਟਸ ਦੇ ਨਾਲ ਜੋ ਕਿ ਇਸ ਵੇਲੇ ਸਕੂਲ ਆਫ ਐਮੀਨੈਂਸ ਦੇ 32 ਸੈਕਟਰ ਤੇ ਪਹੁੰਚੇ ਹੋਏ ਨੇ, ਸਪੈਸ਼ਲੀ ਆਪਣੇ ਬੱਚਿਆਂ ਦੀ ਐਡਮਿਸ਼ਨਸ ਕਰਾਉਣ ਵਾਸਤੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਸਰ।
ਕੀ ਨਾਮ ਹੈ ਤੁਹਾਡਾ?
ਹਰੀਸ਼ ਚੰਦਰ ਜੀ।
ਕਿੱਥੇ ਰਹਿੰਦੇ ਹੋ?
ਆਪਣਾ ਧਰਮਪੁਰਾ ਸ਼ਿੰਗਾਰ ਸਿਨੇਮਾ ਰੋਡ ਤੇ।
ਠੀਕ ਹੈ, ਕਿੰਦੀ ਐਡਮਿਸ਼ਨ ਕਰਾਉਣ ਆਏ ਹੋ?
ਆਪਣੇ ਯਸ਼ ਲੜਕੇ ਦੀ ਆ।
ਬੇਟੇ ਦੀ ਕਰਾਉਣ ਆਏ ਹੋ?
ਹਾਂਜੀ।
ਤੇ ਪਹਿਲਾਂ ਕਿਹੜੇ ਸਕੂਲ ਪੜ੍ਹਦੇ ਸੀਗੇ?
ਪਹਿਲੇ ਐਮਡੀ ਭੱਟ ਪੜ੍ਹਦਾ ਸੀ।
ਹਾਂਜੀ?
MD Bhatt.
Private school ਸੀਗਾ?
ਹਾਂਜੀ, ਪ੍ਰਾਈਵੇਟ ਸੀ।
ਠੀਕ ਹੈ, ਤੇ ਕਿਸ ਤਰ੍ਹਾਂ ਮਨ ਵਿੱਚ ਆਇਆ ਕਿ ਬੇਟੇ ਨੂੰ ਹੁਣ 11ਵੀਂ, ਕਿਹੜੇ 11ਵੀਂ ਚ ਕਹਿ ਰਹੇ ਹੋ?
ਹਾਂਜੀ, 11ਵੀਂ ਕਰਾਉਣਾ।
ਤੇ 11ਵੀਂ ਚ ਕਿੱਦਾਂ ਸੋ ਮਨ ਵਿੱਚ ਆਇਆ ਕਿ ਬੇਟੇ ਨੂੰ ਹੁਣ ਮੈਂ ਸਰਕਾਰੀ ਸਕੂਲ ਪਾਉਣਾ ਮੈਂ?
ਨਹੀਂ, ਔਰ ਸੁਵਿਧਾ ਬੜੀਆਂ ਮੇਰੀਆਂ ਸਰਕਾਰੀ ਸਕੂਲ 'ਚ, ਤਦ ਕਰਕੇ ਇੱਥੇ ਆਏ ਹੈਗੇ ਸਕੂਲ ਦੇ ਵਿੱਚ ਐਡਮਿਸ਼ਨ ਦੇਖੋ ਮਿਲਦੀ ਕਿ ਨਹੀਂ ਮਿਲਦੀ।
ਕਦੋਂ ਪਤਾ ਲੱਗਿਆ ਸਰਕਾਰ ਸੁਵਿਧਾ ਬਹੁਤ ਦੇ ਰਹੀ ਹੈ ਸਕੂਲ ਇੱਦਾਂ?
ਮੋਬਾਈਲ ਤੇ ਦੇਖਿਆ ਹੈਗਾ ਜੀ।
ਹਾਂ, ਕੀ ਕੀ ਦੇਖਿਆ ਸੀ ਮੋਬਾਈਲ 'ਚ?
ਇਹ ਸੁਵਿਧਾ, ਸਕੂਲ ਵੱਡਾ ਬਣਿਆ, ਪਹਿਲਾਂ ਕਾਂਗਰਸ ਵੱਲੋਂ ਹੋਇਆ ਸੀ ਪਾਸ ਇਹ, ਫਿਰ ਹੁਣ ਆਮ ਪਾਰਟੀ ਵੱਲੋਂ ਹੋਇਆ। ਕੱਲ੍ਹ ਮਹੂਰਤ ਕੀਤਾ, ਇੱਥੇ ਆਏ ਹੋਏ ਸੀ ਆਮ ਪਾਰਟੀ ਵੱਲੋਂ, ਤੇ ਉਹ ਮੈਂ 11ਵੀਂ ਲੜਕੇ ਦੀ ਇੱਥੇ ਕਰਾਉਣ ਆਇਆ ਸੀ ਐਡਮਿਸ਼ਨ।
ਤੇ ਕੀ ਕੀ ਸੁਵਿਧਾ ਦੇਖੀਆਂ ਸੀ ਉਹਦੇ 'ਚ?
ਸੁਵਿਧਾ ਕਾਫੀ ਦਿਖਾਇਆ, ਸਕੂਲ ਵੱਡਾ, ਇੱਥੇ ਗੇਮਾਂ ਹੈਗੀਆਂ, ਉਹ ਲਿਓ ਹੈਗਾ, ਸਵਿਮਿੰਗ ਹੈਗੀ ਹੈ, ਤਦ ਕਰਕੇ ਇੱਥੇ ਆਏ ਸੀ ਸਰਕਾਰੀ ਸਕੂਲ ਦੇ ਵਿੱਚ।
ਠੀਕ ਹੈ, ਯਾਨੀ ਕਿ ਮਤਲਬ ਸਕੂਲ ਦਾ ਇਮੇਜ ਇਸ ਲਾਈਫ ਦੀ ਕਿ ਪੇਰੈਂਟਸ ਜਿਹੜੇ ਨੇ ਕਿਤੇ ਨਾ ਕਿਤੇ ਹੁਣ ਪ੍ਰਾਈਵੇਟ ਸਕੂਲਾਂ ਦਾ ਸਰਕਾਰੀ ਸਕੂਲ ਦੇ ਵੀ ਐਡਮਿਸ਼ਨ ਕਰਾਉਣ ਆ ਰਹੇ ਆ।
ਹਾਂਜੀ, ਪ੍ਰਾਈਵੇਟ ਤੋਂ ਛੱਡ ਕੇ ਸਰਕਾਰੀ 'ਚ ਹੀ ਆ ਰਹੇ ਹੈਗੇ ਸਰ।
ਤੇ ਲੱਗਦਾ ਕਿ ਕਿਤੇ ਹੁਣ ਤੁਹਾਡੇ ਜੇਬ ਤੇ ਵੀ ਫਰਕ ਪਏਗਾ ਇਸ ਦਾ, ਕਿਉਂਕਿ
ਉਹ ਤਾਂ ਪਏਗਾ ਹੀ ਪਏਗਾ ਸਰ ਜੇਬ ਦਾ ਫਿਰ, ਉੱਥੇ ਲੁੱਟ ਮਾਰ ਇੰਨੀ ਹੈ ਪ੍ਰਾਈਵੇਟ ਸਕੂਲਾਂ ਦੇ ਵਿੱਚ, ਫੀਸ ਭਰਨੀ ਬੜੀ ਔਖੀ ਹੋ ਜਾਂਦੀ ਹੈ।
ਕਿੰਨੀ ਐਡਮਿਸ਼ਨ ਹੋ ਜਾਂਦੀ ਸੀ ਸਾਲ ਦੀ ਅੱਗੇ ਜਦੋਂ ਪੜ੍ਹਾਉਂਦੇ ਆਏ ਹੋ?
ਪੜ੍ਹਾਉਂਦੇ ਆ ਉੱਥੇ ਸਾਲ ਦਾ ਖਰਚਾ ਪੈ ਜਾਂਦਾ ਆਪਾਂ ਨੂੰ 30-40 ਹਜ਼ਾਰ ਦੇ ਕਰੀਬ ਪਹੁੰਚ ਹੀ ਜਾਂਦਾ ਹੈ।
30-40 ਹਜ਼ਾਰ ਰੁਪਇਆ?
ਹਾਂਜੀ।
ਫੀਸ ਦਾ?
ਹਾਂਜੀ, ਪਹੁੰਚ ਜਾਂਦਾ ਹੈਗਾ।
ਇੱਥੇ ਤੁਹਾਨੂੰ ਪਤਾ ਕਿੰਨੀ ਫੀਸ ਹੈ?
ਇੱਥੇ 3000 ਐਡਮਿਸ਼ਨ ਆ ਸਾਲ ਦੀ ਖਾਲੀ।
ਤੇ 3000 ਤੁਹਾਡਾ ਕੰਮ ਸਰ ਜਾਣਾ ਹੈ।
ਹਾਂਜੀ।
ਉਹ ਵੀ ਪਲੱਸ 1?
ਹਾਂਜੀ, ਪਲੱਸ 1।
ਚਲੋ।
ਮੇਰੀ ਗੁੜੀਆ ਵੀ ਸਰਕਾਰੀ 'ਚ ਹੀ ਪੜ੍ਹਦੀ ਹੈ ਗੌਰਮੈਂਟ ਕਾਲਜ 'ਚ।
ਅੱਛਾ।
ਉਹ ਹੁਣ ਗੁਰੂ ਨਾਨਕ ਕਾਲਜ 'ਚ ਪੜ੍ਹੀ, ਉਹ ਵੀ ਅੱਗੋਂ ਸਰਕਾਰੀ ਹੈਗਾ।
ਅੱਛਾ।
ਉਹ ਤਦ ਹੀ ਮੈਂ ਬੇਟੇ ਨੂੰ ਵੀ ਸਰਕਾਰੀ 'ਚ, ਮੇਰੀ ਦੋ ਹੈਗੀਆਂ ਗੁੜੀਆਂ, ਉਹਨੇ ਮੈਂ ਸਰਕਾਰੀ 'ਚ ਹੀ ਕਰਾਉਣੀ ਸੀ। ਉਹ ਤੀਸਰੀ ਕਲਾਸ 'ਚ ਹੈਗੀ ਸੀ, ਹੁਣ ਛੇਵੀਂ 'ਚ ਹੋਣੀ ਹੈ ਇੱਥੇ।
ਉਹਨੂੰ ਵੀ ਇੱਥੇ ਲੈ ਕੇ ਆਉਣ ਵਾਲੇ ਹੋ?
ਹਾਂਜੀ, ਇੱਥੇ ਹੀ ਲਿਆ।
ਪ੍ਰਾਈਵੇਟ ਚ ਹਾਲੇ?
ਹਾਂਜੀ, ਉਹੀ ਪ੍ਰਾਈਵੇਟ 'ਚ ਹੀ ਹੈਗਾ।
ਕਿਹੜੇ ਸਕੂਲ 'ਚ?
ਉਹੀ ਐਮਡੀ ਭੱਟ 'ਚ ਹੀ ਪੜ੍ਹਦੇ ਨੇ।
ਸੇਮ ਹੀ ਪੜ੍ਹ ਰਹੇ ਆ, ਉਹਨਾਂ ਨੂੰ ਵੀ ਇੱਥੇ ਲਿਆਉਣ ਦੀ ਤਿਆਰੀ 'ਚ ਹੋ?
ਹਾਂਜੀ, ਇੱਥੇ ਤਿਆਰੀ 'ਚ ਹੈ ਉਹ, ਪਰ ਉਹ 6th 'ਚ ਹੋਣੀ ਨਾ ਐਡਮਿਸ਼ਨ, ਉਹ ਤੀਸਰੀ 'ਚ ਹੈ, ਛੋਟੀ ਹੈਗੀ।
ਠੀਕ ਹੈ, ਤੇ ਬਾਕੀ ਪੇਰੈਂਟਸ ਨੂੰ ਕੀ ਕਹਿਣਾ ਚਾਹੋਗੇ?
ਮੈਂ ਕਹਿੰਦਾ ਪ੍ਰਾਈਵੇਟ ਸਕੂਲਾਂ ਨੂੰ ਛੱਡ ਕੇ ਸਰਕਾਰੀ 'ਚ ਆਓ, ਇੱਥੇ ਸੁਵਿਧਾ ਸਾਰੀਆਂ, ਪੜ੍ਹਾਈ ਵਧੀਆ ਹੈਗੀ ਹੈ, ਸਾਰੇ ਖੇਡ ਖਿਡਾਰੀਆਂ ਸਾਰਿਆਂ ਦਾ ਹੈਗਾ ਪ੍ਰੋਗਰਾਮ ਇੱਥੇ। ਮੈਂ ਤਾਂ ਇਹੀ ਕਹਿੰਦਾ ਪ੍ਰਾਈਵੇਟ ਛੱਡ ਕੇ ਸਰਕਾਰੀਆਂ 'ਚ ਆਓ ਸਕੂਲ 'ਚ ਐਡਮਿਸ਼ਨ।
ਦੇਖਿਆ ਸਕੂਲ? ਸਕੂਲ ਦੇਖਿਆ ਮਾੜਾ ਜਿਹਾ?
ਹਾਂ, ਸਕੂਲ ਤਾਂ ਬਹੁਤ ਵੱਡਾ ਹੈਗਾ ਜੀ, ਬਹੁਤ ਸੁਵਿਧਾ ਹੈਗੀ।
ਵੱਡੇ ਤੋਂ ਕੀ ਦੇਖਿਆ ਸਕੂਲ ਚੈੱਕ ਕੀਤਾ, ਅੰਦਰ ਅੰਦਰ ਗਏ ਮਾੜਾ ਮੋਟਾ?
ਨਹੀਂ, ਅੰਦਰ ਨਹੀਂ ਗਏ, ਇਹ ਬਾਹਰ ਹੀ ਖੜੇ ਹੋਏ ਆ, ਐਡਮਿਸ਼ਨ ਹੀ ਪੁੱਛ ਰਹੇ ਸੀ, ਉਹ ਫਾਰਮ ਭਰ ਰਿਹਾ ਸੀ ਲੜਕਾ।
ਧਰਮਪੁਰੇ, Ludhiana.
ਡੈਡੀ ਦੱਸ ਰਹੇ ਪਹਿਲਾਂ ਤੁਸੀਂ ਪ੍ਰਾਈਵੇਟ ਸਕੂਲ ਪੜ੍ਹਦੇ ਸੀ।
ਹਾਂਜੀ, ਐਮਡੀ ਭੱਟ 'ਚ।
ਤੇ ਕਿੱਦਾਂ ਮਨ ਬਣਿਆ ਕਿ ਸਰਕਾਰੀ ਸਕੂਲ ਵਿੱਚ ਆਉਣਾ ਇੱਥੇ?
ਉਹ ਸਰ, ਜਿਹੜਾ MD Bhatt ਸੀਗਾ, ਉਹ 10th ਤੱਕ ਸੀਗਾ। ਉਸ ਤੋਂ ਬਾਅਦ ਇਹ ਜਿਹੜਾ ਮੈਂ ਫੇਸਬੁੱਕ 'ਤੇ ਇਹਦੀ ਜਿਹੜੀ ਦੇਖੀ ਹੈ ਪੋਸਟ ਕਿ ਇਹ ਸਕੂਲ ਨਵਾਂ ਖੁੱਲ੍ਹਿਆ ਐਵੀਡੈਂਸ ਦੇ ਆਮ ਪਾਰਟੀ ਵੱਲੋਂ, ਤੇ ਇਸੇ ਕਰਕੇ ਸਕੂਲ ਵੀ ਵਧੀਆ ਹੈਗਾ ਤੇ ਇਹਦੀ ਸਟੱਡੀ ਵੀ ਠੀਕ ਠਾਕ ਹੋਊਗੀ, ਤਾਂ ਕਰਕੇ ਮੈਂ ਇੱਥੇ ਆਉਣ ਦੀ ਸੋਚਿਆ ਹੁਣ।
ਤੇ ਮੈਂ ਡੈਡੀ ਨਾਲ ਗੱਲ ਕੀਤੀ, ਕਹਿੰਦੇ ਉੱਥੇ ਫੀਸਾਂ ਹੀ ਬਹੁਤ ਜ਼ਿਆਦਾ ਸੀ।
ਹਾਂਜੀ, ਫੀਸ ਬਹੁਤ ਜ਼ਿਆਦਾ ਹੈ ਇੱਥੇ, ਮਤਲਬ ਸਰਕਾਰੀ ਹੈਗਾ ਤੇ ਸਹੀ ਹੈ, ਸਕੂਲ ਵਧੀਆ ਹੈਗਾ ਤੇ ਸਟੱਡੀ ਵੀ ਵਧੀਆ ਇਹਦੀ।
ਮਤਲਬ ਯੂਥ ਦਾ ਕਿਤੇ ਨਾ ਕਿਤੇ ਮਾਈਂਡ ਚੇਂਜ ਹੋ ਰਿਹਾ ਕਿ ਵਾਪਸ ਸਾਨੂੰ ਸਰਕਾਰੀ ਸਕੂਲ ਜੁਆਇਨ ਕਰਨੇ ਚਾਹੀਦੇ ਨੇ ਪ੍ਰਾਈਵੇਟ।
ਹਾਂਜੀ।
ਕੀ ਕਹਿਣਾ ਚਾਹੋਗੇ ਬਾਕੀ ਯੂਥ ਜਿਹੜੇ ਬੱਚੇ ਤੁਹਾਡੇ ਇੰਟਰਵਿਊ ਦੇਖ ਰਹੇ ਆ?
ਮੈਂ ਕਹਿੰਦਾ 10th ਤੋਂ ਬਾਅਦ ਸਾਰੇ ਬੱਚੇ ਇੱਥੇ ਹੀ ਆਓ, ਕਿਉਂਕਿ ਸਕੂਲ ਵਧੀਆ ਹੈਗਾ ਤੇ ਸਟੱਡੀ ਲਈ ਵਗੈਰਾ। ਤੇ ਜਦੋਂ ਆਪਾਂ ਐਡਮਿਸ਼ਨ ਲੈਣੀ, ਸਾਡਾ ਟੈਸਟ ਹੋਊਗਾ 15 ਤੋਂ 17th date ਦੇ ਵਿੱਚ ਟੈਸਟ ਹੋਊਗਾ। ਉਸ ਤੋਂ ਬਾਅਦ ਟੈਸਟ ਪਾਸ ਕਰਕੇ ਆਪਾਂ ਇੱਥੇ ਸਕੂਲ ਦੇ ਵਿੱਚ ਐਡਮਿਸ਼ਨ ਲੈ ਸਕਦੇ ਹਾਂ।
ਕੁਝ ਹੋਰ ਪੇਰੈਂਟਸ ਨਾਲ ਗੱਲ ਕਰਦੇ ਹੈਗੇ ਆ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਇੰਦਰਪ੍ਰੀਤ ਕੌਰ ਹੈ।
ਕਿੱਥੇ ਦੇ ਰਹਿਣ ਵਾਲੇ ਹੋ?
ਇੱਥੇ ਦੇ ਹੀ ਰਹਿਣ ਵਾਲੇ ਹਾਂ, ਸਮਰਾਲਾ ਚੌਂਕ, ਸ਼ਿੰਗਾਰ ਰੋਡ, ਹਾਂਜੀ।
ਠੀਕ ਹੈ, ਕਿੰਨਾ ਦੀ ਐਡਮਿਸ਼ਨ ਕਰਾਉਣਾ ਹੈ ਤੁਸੀਂ?
ਆਪਣੀ ਗੁੜੀਆ ਦੀ ਐਡਮਿਸ਼ਨ ਕਰਵਾਉਣ ਆਈ ਹਾਂ, 6 ਸਟੈਂਡਰਡ ਕਰ ਰਹੀ ਹੈ, 7 ਸਟੈਂਡਰਡ 'ਚ ਐਡਮਿਸ਼ਨ ਕਰਵਾਉਣ ਆਈ ਹਾਂ ਜੀ।
ਅੱਛਾ, 6 ਸਟੈਂਡਰਡ ਕਰ ਰਹੀ ਹੈ। ਤੇ ਪਹਿਲਾਂ ਕਿੱਥੇ ਕਰਦੇ ਸੀਗੇ?
ਪਹਿਲਾਂ ਉਹ BCM 'ਚ ਪੜ੍ਹਦੀ ਸੀਗੀ।
ਪ੍ਰਾਈਵੇਟ ਸਕੂਲ ਦੇ ਵਿੱਚ?
ਹਾਂਜੀ, ਪ੍ਰਾਈਵੇਟ 'ਚ ਪੜ੍ਹ ਰਹੀ ਸੀ।
BCM ਕਿਹੜਾ ਏਰੀਆ?
BCM ਇੱਧਰ, ਹਾਂਜੀ, 32 ਸੈਕਟਰ।
ਅੱਛਾ, 32 ਸੈਕਟਰ ਦਾ। ਸ਼ੁਰੂ ਤੋਂ ਬਾਅਦ BCM ਵਿੱਚ ਹੀ ਸੀ?
ਹਾਂਜੀ, ਸ਼ੁਰੂ ਤੋਂ ਹੀ BCM 'ਚ ਸੀ, ਬਟ ਹੁਣ ਸਰਕਾਰ ਨੇ ਫੈਸਿਲਿਟੀ ਦਿੱਤੀ ਹੈ ਤਾਂ ਅਸੀਂ ਵੀ ਸੋਚਿਆ ਵੀ ਕਿਉਂ ਨਾ ਫਾਇਦਾ ਚੱਕਿਆ ਜਾਵੇ ਸਰਕਾਰ ਦੀ ਫੈਸਿਲਿਟੀ ਦਾ।
ਅੱਛਾ, ਫਿਰ ਪ੍ਰਾਈਵੇਟ ਸਕੂਲਾਂ ਦਾ ਫੀਸਾਂ ਬਹੁਤ ਜ਼ਿਆਦਾ ਹੋਣੀਆਂ ਨੇ?
ਫੀਸਾਂ ਤਾਂ ਪ੍ਰਾਈਵੇਟ ਸਕੂਲ 'ਚ ਸਾਰੇ ਹੀ ਜਾਣਦੇ ਨੇ, ਬਹੁਤ ਕਾਫੀ ਜ਼ਿਆਦਾ ਫੀਸਿਸ ਹੁੰਦੀਆਂ ਨੇ।
ਕਿੰਨਾ ਫੀਸ ਲਾਸਟ ਈਅਰ ਕਿੰਨੀ ਪੇ ਤੁਸੀਂ ਕੀਤੀ ਹੈ?
ਲਾਸਟ ਈਅਰ ਅਪਰੋਕਸੀਮੇਟ 1 ਲੱਖ, ਪੂਰੇ ਈਅਰ ਦੀ 1 ਲੱਖ ਪਲੱਸ ਸੀ।
1 ਲੱਖ ਤੋਂ ਜ਼ਿਆਦਾ ਫੀਸ ਤੁਸੀਂ ਪੇ ਕੀਤੀ ਹੈ?
ਪੂਰੇ ਈਅਰ ਦੀ।
ਪੂਰੇ ਸਾਲ ਦੀ?
ਹਾਂਜੀ।
1 ਲੱਖ ਤੋਂ ਉੱਪਰ ਖਰਚ ਕੀਤਾ ਹੈ।
ਹਾਂਜੀ, ਪ੍ਰਾਈਵੇਟ ਸਕੂਲ ਤਾਂ ਤੁਹਾਨੂੰ ਪਤਾ ਹੀ ਹੈ, ਖਰਚੇ ਦਾ ਘਰ ਨੇ। ਤੇ ਤਾਂ ਹੀ ਅਸੀਂ ਸੋਚਿਆ, ਤਾਂ ਹੀ ਇਹੀ ਸੋਚਿਆ ਨਾ ਵੀ ਸਰਕਾਰ ਨੇ ਫੈਸਿਲਿਟੀ ਦਿੱਤੀ ਹੈ ਤਾਂ ਇਹਦਾ ਫਾਇਦਾ ਚੱਕਿਆ ਜਾਵੇ।
ਤੇ ਲੱਗਦਾ ਹੁਣ ਕਿ ਵਾਕਈ ਹੁਣ ਜਿਹੜੇ ਵੇ
ਤਾਂ ਹੈ, ਜਿਸ ਹਿਸਾਬ ਨਾਲ ਬਿਲਡਿੰਗ ਦੇਖੀ ਹੈ, ਅਸੀਂ ਇਹ ਵੀ ਸੋਚਿਆ ਵੀ ਟੀਚਰਸ ਵੀ ਅੱਛੇ ਹੋਣਗੇ ਤੇ ਪੜ੍ਹਾਈ ਵੀ ਅੱਛੀ ਕਰਵਾਈ ਜਾਏਗੀ।
ਬਿਲਕੁਲ। ਔਰ ਕੀ ਕੀ ਸੁਵਿਧਾਵਾਂ ਦੇਖੀਆਂ ਤੁਸੀਂ?
ਅਤੇ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ, ਜਿਹੜਾ ਸਟਾਫ ਰੱਖਿਆ ਆ ਹੈਲਪ ਲਈ, ਉਹ ਵੀ ਬਹੁਤ ਅੱਛਾ ਗਾਈਡ ਕਰ ਰਿਹਾ ਆ। ਤੇ ਬਾਕੀ ਇਹਨਾਂ ਨੇ ਸਵਿਮਿੰਗ ਪੂਲਸ, ਪਲੇਗਰਾਉਂਡਸ ਵਗੈਰਾ ਬਣਾਏ ਹੋਏ ਨੇ, ਕਲਾਸਿਸ ਅੱਛੀਆਂ ਨੇ, ਸਕੂਲ ਦਾ ਮਾਹੌਲ ਅੱਛਾ ਲੱਗ ਰਿਹਾ, এনवायरमेंਟ ਅੱਛਾ ਬਣਿਆ ਹੋਇਆ।
ਸਾਰਾ ਕੁਝ ਦੇਖ ਕੇ ਆਏ ਹੋ ਤੁਸੀਂ, ਹੈਂ?
ਹਾਂਜੀ, ਓਕੇ, thank you.
ਅੱਛਾ, ਤੇ ਕੀ ਕਹਿਣਾ ਚਾਹੋਗੇ ਪੇਰੈਂਟਸ ਨੂੰ ਤੁਸੀਂ?
ਪੇਰੈਂਟਸ ਨੂੰ ਇਹੀ ਕਹਿਣਾ ਚਾਹਾਂਗੇ ਵੀ ਤੁਸੀਂ ਵੀ ਪ੍ਰਾਈਵੇਟ ਸਕੂਲ ਦਾ ਖਹਿੜਾ ਛੱਡ ਕੇ ਦੇਖੋ, ਸਰਕਾਰ ਨੇ ਇਸ ਫੈਸਿਲਿਟੀ ਦਿੱਤੀ ਹੈ, ਤੁਹਾਨੂੰ ਵੀ ਫਾਇਦਾ ਚੱਕਣਾ ਚਾਹੀਦਾ।
ਤੇ ਹੁਣ ਫਿਰ ਸੇਵਿੰਗ ਹੋਣ ਵਾਲੀ ਹੈ, ਕੀ ਸੋਚਿਆ ਫਿਊਚਰ ਵਿੱਚ ਫਿਰ ਹੁਣ?
ਸੇਵਿੰਗ, ਬੱਚਿਆਂ ਲਈ ਸੇਵਿੰਗ ਕਰਾਂਗੇ, ਕਿਉਂਕਿ ਇਕੱਲਾ ਸਕੂਲ ਤੱਕ ਤਾਂ ਹੈ ਨਹੀਂ, ਉਸ ਤੋਂ ਅੱਗੇ ਵੀ ਬੱਚਿਆਂ ਨੂੰ ਹਾਇਰ ਐਜੂਕੇਸ਼ਨਸ ਲਈ ਤਾਂ ਕਲੈਕਸ਼ਨ ਚਾਹੀਦੀ ਹੈ।
ਉਹੀ ਹੈ ਨਾ ਕਿ ਹੁਣ ਕਿਤੇ ਨਾ ਕਿਤੇ ਇੱਥੇ ਤੁਹਾਨੂੰ ਪਤਾ ਫੀਸ ਕਿੰਨੀ ਹੈ?
ਨਹੀਂ, ਹਜੇ ਤੱਕ ਇਹਨਾਂ ਨੇ ਫੀਸ ਨਹੀਂ ਦੱਸਿਆ ਹੈਗਾ, ਬਟ ਇਹਨਾਂ ਨੇ ਇੰਨਾ ਹੀ ਕਿਹਾ ਵੀ ਖਰਚਾ ਬਹੁਤ ਘੱਟ ਹੈ, ਬਾਕੀ ਦੇਖੋ।
ਬਹੁਤ ਘੱਟ ਹੀ ਹੈ।
ਹਾਂਜੀ।
ਸਰ, ਕੀ ਕਹਿਣਾ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਖਜਿੰਦਰ ਸਿੰਘ ਹੈ।
ਤੇ ਕੀ ਨਾਮ ਹੈ ਬੇਟੀ ਦਾ?
ਬੇਟੀ ਦਾ ਨਾਮ ਗੁਰਨੂਰ ਕੌਰ ਹੈ।
ਗੁਰਨੂਰ ਕੌਰ ਹੈ। ਤੇ ਕਿਸ ਤਰ੍ਹਾਂ ਮਨ ਵਿੱਚ ਸਲਾਹ ਕੀਤੀ ਤੁਸੀਂ ਐਜ਼ ਅ ਪੇਰੈਂਟਸ ਕਿ ਬੇਟੀ ਨੂੰ ਸਰਕਾਰੀ ਸਕੂਲ ਪਾਉਣਾ ਹੈ?
ਸਰ, ਗਵਰਨਮੈਂਟ ਸਕੂਲ ਦੀ ਫੈਸਿਲਿਟੀ ਦੇਖ ਕੇ ਤਾਂ ਪਤਾ ਚੱਲਿਆ। ਬਾਕੀ ਪ੍ਰਾਈਵੇਟ ਦੇ ਸਕੂਲ ਦੇ ਖਰਚੇ ਤੁਸੀਂ ਦੇਖ ਲਓ, ਨਹੀਂ ਅੱਜ ਕੱਲ੍ਹ ਪਾਕਟ ਮਨੀ ਜੋ ਨਹੀਂ ਅਲਾਓ
ਨਹੀਂ ਹੁੰਦਾ ਹੈ। ਘਰ ਦੇ ਖਰਚੇ ਬਹੁਤ ਹੁੰਦੇ ਆ, ਦੁੱਧ ਵੀ ਇੰਨਾ ਮਹਿੰਗਾ।
ਕਿਉਂਕਿ ਕਿਤਾਬਾਂ ਕੋਸਟਲੀ, ਹਰ ਚੀਜ਼ ਇਹਨਾਂ ਦੀ ਕੋਸਟਲੀ। ਇਹਨਾਂ ਨੇ ਕਹਿਣਾ ਬਾਹਰੋਂ ਚੀਜ਼ ਸਾਡੀ ਅੰਦਰੋਂ ਲਓ। ਇਸ ਕਰਕੇ ਅਸੀਂ ਹੁਣ ਦੇਖੇ।
ਕਿੰਨਾ ਕੁ ਖਰਚਾ ਆ ਜਾਂਦਾ ਸੀ ਹੁੰਦਾ?
ਸਰ, ਦੱਸਿਆ ਹੀ ਹੈ ਤੁਹਾਨੂੰ।
ਲੱਖ ਦੇ ਕਰੀਬ। ਤੇ 1 ਲੱਖ ਦੇ ਕਰੀਬ ਖਰਚਾ ਆਇਆ। ਤਾਂ ਹੁਣ ਤੁਹਾਨੂੰ ਪਤਾ ਕਿ ਵਰਦੀਆਂ ਫ੍ਰੀ ਨੇ ਇੱਥੇ, ਸਭ ਕੁਝ ਫ੍ਰੀ ਹੈ ਇੱਥੇ, ਕਿਤਾਬਾਂ ਵੀ ਫ੍ਰੀ
ਜੀ, ਫੈਸਿਲਿਟੀ ਜੇ ਅਵੇਲੇਬਲ ਹੈ ਤਾਂ ਹੀ ਅਸੀਂ ਆਏ ਹਾਂ।
ਓਕੇ, ਤੇ ਹੁਣ ਜਿਹੜੀ ਸੇਵਿੰਗ ਕਿਤੇ ਨਾ ਕਿਤੇ ਵਾਪਸ ਤੁਹਾਡੀ ਕੋਈ ਹੋਣੀ ਸ਼ੁਰੂ ਹੋਈ, ਜੋ ਆਪਾਂ ਕਦੀ ਸੋਚ ਵੀ ਨਹੀਂ ਸਕਦੇ ਸੀ ਸੇਵਿੰਗ ਲਾਈਫ ਵਿੱਚ?
ਨਹੀਂ ਸੋਚ ਸਕਦੇ, ਨਹੀਂ ਸੋਚ ਸਕਦੇ। ਭਗਵੰਤ ਮਾਨ ਸਿੰਘ ਦਾ ਦੇਣ ਨਹੀਂ ਦੇ ਸਕਦੇ।
ਠੀਕ ਹੈ, ਤੇ ਕੀ ਕਹਿਣਾ ਚਾਹੋਗੇ ਤੁਸੀਂ ਬਾਕੀ ਪੇਰੈਂਟਸ ਨੂੰ ਐਸ
ਬਾਕੀ ਪੇਰੈਂਟਸ ਨੂੰ ਇਹ ਕਿ ਤੁਸੀਂ ਵੀ ਆ ਕੇ ਦੇਖੋ, ਜਿੱਦਾਂ ਅਸੀਂ ਟਰਾਈ ਕਰਿਆ ਤੁਸੀਂ ਕਰੋ। ਅੱਜ ਸ਼ੋ ਅੱਗੇ ਨਾਲ ਹੋਰ ਫੈਸਿਲਿਟੀਆਂ ਮਿਲਣ, ਬੱਚੇ ਦਾ ਫਿਊਚਰ ਬਣੂਗਾ। ਕੋਈ ਗਵਰਨਮੈਂਟ ਹੈ ਜੋ ਅਪਰੋਡ ਉਹਨਾਂ ਨੂੰ ਮਿਲੇਗੀ, ਪਰ ਬੱਚਾ ਪੜ੍ਹ ਲਿਖ ਕੇ ਅੱਗੇ ਤਰੱਕੀ ਤੇ ਤਰੱਕੀ ਮਿਲੇਗਾ।
ਕੋਈ ਬੱਚਿਆਂ ਦੇ ਤੁਸੀਂ ਅੱਗੇ ਫਿਊਚਰ ਵਾਸਤੇ ਪੈਸੇ ਜੋੜਨੇ ਸ਼ੁਰੂ ਕਰ ਸਕਦੇ, ਉਹਨਾਂ ਦੀ ਮੈਰਿਜ ਵਾਸਤੇ ਜੋੜਨੇ ਸ਼ੁਰੂ ਕਰ ਸਕਦੇ ਹੈਗੇ ਹੋ, ਜੋ ਕਿ ਵੱਧਦੀ ਮਹਿੰਗਾਈ ਨੂੰ ਲੈ ਕੇ ਤੁਸੀਂ ਪਹਿਲਾਂ ਕਿਤੇ ਨਾ ਕਿਤੇ ਕਮੀ ਮਹਿਸੂਸ ਹੋ ਰਹੀ ਸੀ।
ਉਹਨਾਂ ਦਾ future ਬਹੁਤ- ਕਿਉਂਕਿ ਆਮ ਬੰਦਾ ਅੱਜ ਕੱਲ੍ਹ ਦੇ ਸਕੂਲਾਂ ਦੀ ਤਾਂ ਬਹੁਤ ਪਰੇਸ਼ਾਨ ਹੋ ਚੁੱਕਾ।